ਇਹ ਖੁੰਡੀ ਸ਼ੌਂਕ ਨੂੰ ਨਹੀਂ ਰੱਖੀ, ਤੁਹਾਡੇ ਵਰਗੇ ਲਾਲਚੀ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਹੋਈ ਐ।
ਆਹ ਕੀ ਗੱਲਾਂ ਕਰਦੇ ਹੋਗੇ? ਨਾ ਤਾਂ ਅਸੀਂ ਕੋਈ ਗੱਡੀ ਮੰਗੀ ਆ, ਨਾ ਅਸੀਂ ਕੋਈ ਪੈਸੇ ਮੰਗੇ ਆ। ਪੁੱਤ, ਆਪਾਂ ਤਾਂ ਕੁਛ ਮੰਗੇ ਨਹੀਂ ਇਹਨਾਂ ਤੋਂ।
ਆਈ ਤਾਂ ਆਪਦੀ ਕੁੜੀ ਦਾ ਵਿਆਹ ਰੱਖਤਾ ਭਾਈ, ਆਈ ਤਾਂ ਸਾਨੂੰ ਮਠਿਆਈ ਦਾ ਡੱਬਾ ਦੇਣ ਆਇਆ। ਸਾਡੇ ਕੋਲੇ ਨਾ 5 ਲੱਖ, ਨਾ ਸਾਡੇ ਕੋਲੇ ਗੱਡੀ।
ਭੈਣ ਜੀ ਦੇਖ, ਕੁੜੀ ਦੇ ਸਿਰ ਤੇ ਪਿਓ ਨਹੀਂ ਹੈਗਾ, ਬਾਹਲੀ ਔਖਾਂ ਨਾਲ ਪਾਲੀ ਐ ਮੈਂ ਤਾਂ। ਦੋ ਭਰਾ ਨੇ, ਉਹ ਵੀ ਹਜੇ ਛੋਟੇ ਨੇਗੇ। ਤੁਸੀਂ ਵੀ ਧੀ ਬਣਾ ਕੇ ਰੱਖਿਓ ਉਹਨੂੰ।
ਕੋਈ ਨਾ ਜੀ, ਫਿਕਰ ਨਾ ਕਰੋ, ਅਸੀਂ ਧੀ ਬਣਾ ਕੇ ਰੱਖਾਂਗੇ।
ਲੈ ਭਾਈ, ਜੇ ਤੁਹਾਡੀ ਕੋਈ ਮੰਗ ਹੈ ਸਾਨੂੰ ਹੁਣ ਦੱਸ ਦਿਓ, ਮਗਰੋਂ ਸਾਡੀ ਧੀ ਨੂੰ ਤੰਗ ਨਾ ਕਰਿਓ ਹੈਂ ਵੀ ਦੇਣ ਲੈਣ ਨਹੀਂ ਲੈ ਕੇ ਆਈ। ਸਾਡੇ ਕੋਲੇ ਤਾਂ ਇੱਕ ਧੀ ਹੈ।
ਅੱਜ ਤਾਂ ਜੀ ਕੀ ਮੰਗ ਕਰਨੀ ਹੈਗੀ, ਕਿਹੜਾ ਕੁਛ ਦੇਣਾ, ਆਪਦੀ ਧੀ ਨੂੰ ਦੇਣਾ। ਅੱਜ ਤਾਂ ਕੋਈ ਮੰਗ ਨਹੀਂ ਰੱਖਦੇ ਗੇ।
ਦੇਖ ਭੈਣ ਜੀ, ਤੁਸੀਂ ਕੁੜੀ ਦੇਖ ਲਈ, ਅਸੀਂ ਘਰ-ਬਾਰ ਦੇਖ ਲਿਆ, ਹੁਣ ਕਿਸੇ ਵੀ ਗੱਲ ਦਾ ਉੱਲਾ ਨਹੀਂ ਰਿਹਾ।
ਸਾਨੂੰ ਤਾਂ ਨਾ ਰਿਸ਼ਤਾ ਪੱਕਾ ਭੈਣ ਜੀ ਸਾਡੇ ਕਿੰਨੀਓ ਤਾਂ, ਤੁਸੀਂ ਸਲਾਹ ਕਰਕੇ ਸਾਨੂੰ ਦੱਸ ਦਿਓ।
ਸਾਨੂੰ ਭਾਈ ਕਿਸੇ ਨੇ ਦੱਸ ਪਾਈ ਤੀ, ਅਸੀਂ ਘਰ-ਬਾਰ ਤੁਹਾਡਾ ਦੇਖ ਲਿਆ, ਸਾਡੇ ਆ ਗਿਆ ਪਸੰਦ।
ਭੈਣ ਜੀ, ਜੇ ਤੁਸੀਂ ਖੁਸ਼ ਹੋਗੇ, ਅੱਜ ਤਾਂ ਪਹਿਲੀ ਖੁਸ਼ ਸੀ ਰਿਸ਼ਤਾ ਲੈਣ ਖਾਤਰ।
ਚੱਲ ਭੈਣ ਜੀ, ਐਂ ਕਰਾਂਗੇ, ਕੋਈ ਚੰਗਾ ਜਿਹਾ ਦਿਨ ਦੇਖ ਕੇ ਨਾ ਪੱਕ ਠੱਕ ਕਰ ਲੈਂਦੇ ਆ।
ਆਪਾਂ ਭੈਣ ਜੀ ਹੁਣ ਬਾਹਲਾ ਟਾਈਮ ਨਹੀਂ ਪਾਉਂਦੇਗੇ, ਅਸੀਂ ਤੁਹਾਨੂੰ ਨਾ ਛੇਤੀ ਦੱਸ ਦਾਂਗੇ, ਤੁਸੀਂ ਆਪਦੀ ਤਿਆਰੀ ਰੱਖੋ।
ਚੱਲ ਭੈਣ ਜੀ, ਜੇ ਸੋਨੂੰ ਠੀਕ ਹੈ, ਅਸੀਂ ਆਪਦੀ ਤਿਆਰੀ ਕਰ ਲਾਂਗੇ।
ਚੱਲ ਫਿਰ ਸਿੰਦਰੇ ਚੱਲੀਏ।
ਨਾ ਨਾ ਭੈਣ ਜੀ, ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾਉਣੀ ਆ, ਨਾਲੇ ਮਿੱਠਾ ਮੂੰਹ ਕਰਕੇ ਜਾਇਓ, ਐਂ ਕਿਉਂ ਜਾਂਦੇ ਹੋਗੇ?
ਚੱਲ ਭੈਣ ਜੀ, ਰੋਜ਼-ਰੋਜ਼ ਮਿੱਠੇ ਮੂੰਹ ਨੂੰ ਕੀ ਹੈ, ਆਪਾਂ ਤਾਂ ਇੱਕ ਵਾਰੀ ਮੈਂ ਮਿੱਠਾ ਮੂੰਹ ਕਰ ਲਾਂਗੇ।
ਚੱਲ ਚਾਹ ਪਾਣੀ ਤਾਂ ਜੀ ਪੀ ਕੇ ਜਾਇਓ, ਮਿੱਠਾ ਮੂੰਹ ਉਹਦੇ ਕਰ ਲਿਓ।
ਚੱਲ ਭੈਣ ਜੀ, ਚਾਹ ਪਾਣੀ ਨੂੰ ਕੀ ਹੈ, ਸੋਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਹੋਣ।
ਤੁਹਾਨੂੰ ਵੀ ਸਵਾ ਵਧਾਈਆਂ ਜੀ।
ਲੈ ਪੁੱਤ, ਤੈਨੂੰ ਵੀ ਵਧਾਈਆਂ ਹੋਣ ਬਾਹਲੀਆਂ ਬਾਹਲੀਆਂ।
ਨਾਨੀ, ਸੋਨੂੰ ਵੀ ਵਧਾਈਆਂ।
ਚੰਗਾ, ਲੈ ਚੱਲ ਭਾਈ ਸਿੰਦਰੇ, ਆਪਾਂ ਚੱਲੀਏ। ਲੈ ਭਾਈ ਵਧਾਈਆਂ ਭਾਈ, ਆ ਤਾਂ ਬਾਹਲੀ ਸੋਹਣੀ ਗੱਲ ਹੋ ਗਈ, ਨੇੜੇ ਦੀ ਸਕੀਰੀ ਬਣ ਗਈ ਆਪਣੀ, ਬਾਹਲੀ ਸੋਹਣੀ। ਚੰਗਾ ਪੁੱਤ, ਚੰਗਾ, ਜਿਉਂਦੇ ਵਸਦੇ ਰਹੋ।
ਚੰਗਾ ਨਾਨੀ। ਚੰਗਾ ਜੀ।
ਬਾਹਲੀ ਸੋਹਣੀ ਗੱਲ ਹੋ ਗਈ ਆਪਣੀ, ਨੇੜੇ ਦੀ ਸਕੀਰੀ ਹੋ ਗਈ।
ਲੈ ਭੈਣ ਸੁੱਤੀ ਪਈ। ਭੈਣੇ, ਉੱਠ ਖੜ, ਟਾਈਮ ਨਾਲ ਹੀ ਸੌਂ ਗਈ ਤੂੰ।
ਕਿਉਂ, ਮੈਥੋਂ ਕੀ ਕਰਾਉਣਾ ਤੁਸੀਂ?
ਉਹ ਰੋਟੀ ਬਣਾ ਦੇ।
ਜਦੋਂ ਤਾਂ ਮੈਂ ਰੋਟੀ ਬਣਾਉਣੀ ਹੈਗੀ, ਉਹ ਤਾਂ ਤੁਸੀਂ ਦੋਸਤਾਂ ਨਾਲ ਘੁੰਮਦੇ ਫਿਰਦੇ ਰਹਿਣੇ ਹੋਗੇ, ਤੇ ਜਦੋਂ ਮੈਂ ਕੰਮ ਨਿਬੇੜ ਕੇ ਹੁਣ ਪਈ ਸੀ, ਹੁਣ ਤੁਹਾਡੇ ਰੋਟੀ ਯਾਦ ਆ ਗਈ।
ਉਹ ਬਣਾ ਦੇ ਭੈਣੇ, ਅੱਗੇ ਤਾਂ ਤੂੰ ਜਾ ਕੇ ਸਹੁਰਿਆਂ ਦੀ ਬਣਾਉਣੀਆਂ ਨੇ, ਅੱਜ ਬਣਾ ਦੇ ਸਾਨੂੰ।
ਤੇ ਨਾਲੇ ਭੈਣੇ, ਐਂ ਕਹਿੰਦਾ ਸੀਗਾ ਮੈਂ, ਤੂੰ ਵੀ ਰੋਟੀ ਰੱਜ ਕੇ ਖਾ ਲਿਆ ਕਰ, ਕੀ ਪਤਾ ਸਹੁਰੇ ਕੋਈ ਤੈਨੂੰ ਪੁੱਛੂ ਪਤਾ ਨਹੀਂ ਨਾ ਤੈਨੂੰ।
ਨਾ ਤੂੰ ਹਾਂ ਕੀ ਬੋਲੀ ਜਾਂਦਾ ਵੇ? ਉਹਨਾਂ ਦੇ ਘਰੇ ਕਿਹੜਾ ਆਟਾ ਨਹੀਂ ਹੈਗਾ ਵੀ ਉਹ ਮੈਨੂੰ ਰੋਟੀ ਨਹੀਂ ਪੁੱਛਣਗੇ?
ਓਏ ਤੂੰ ਇਹਦੀ ਫਿਕਰ ਨਾ ਕਰ, ਇਹਦੇ ਸਹੁਰਿਆਂ ਦੀ ਫਿਕਰ ਕਰ, ਉਹਨਾਂ ਨੂੰ ਵੀ ਬਚ ਕੇ ਰਹਿਣਾ ਪਊ ਇਹ ਤੋਂ।
ਆਹੋ, ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ, ਲੋਕਾਂ ਨੇ ਤਾਂ ਕਹਿਣਾ ਹੀ ਹੈ।
ਬਸ ਭੈਣੇ, ਮਹੀਨਾ ਕੁ ਲਾਂਭਾ ਨਾ ਦਵਾਈ ਬਸ।
ਖੜ ਜਾ, ਤੁਹਾਨੂੰ ਮੈਂ ਖਵਾਉਣੀ ਆ ਪਰੌਂਠੇ।
ਨਾ ਬਸ ਬਸ, ਸੌਂ ਜਾ ਸੌਂ ਜਾ ਤੂੰ।
ਉਹੀ ਤਾਂ ਪਾ ਰੱਖਿਆ ਬਿਨਾਂ ਗੱਲ ਤੋਂ। ਟਾਈਮ ਤੇ ਤਾਂ ਝੁਲਸਦੇ ਨਹੀਂ ਹੁਣ, ਦੇ ਦੇ ਇਹਨਾਂ ਨੂੰ ਪਰੌਂਠੇ ਬਣਾ ਕੇ। ਗਲੀ ਦੇ ਜਣਿਆਂ ਨੇ ਨੀਂਦ ਵੀ ਖਰਾਬ ਕਰਤੀ ਮੇਰੀ।
ਮੰਮੀ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀਗੀ, ਉਹਨਾਂ ਨਾਲ ਕੋਈ ਲੈਣ ਦੇਣ ਦੀ ਗੱਲ ਤਾਂ ਕੀਤੀ ਨਹੀਂ ਤੈਂ।
ਪੁੱਤ, ਪਹਿਲਾਂ ਨਹੀਂ ਆਪਾਂ ਉਹ ਕੁੜੀ ਨਾਲ ਦਾਜ ਦੀ ਗੱਲ ਕੀਤੀ ਸੀਗੀ? ਉਹਨਾਂ ਨੇ ਆਪਣੀ ਕਿੰਨੀ ਬੇਇੱਜ਼ਤੀ ਕਰਕੇ ਤੋਰਿਆ ਸੀਗਾ।
ਫਿਰ ਮੰਮੀ ਆਪਾਂ ਨੂੰ ਕੀ ਮਿਲਣਾ ਹੈਗਾ? ਮੇਰੀ ਤਾਂ ਸਾਰੇ ਦੋਸਤਾਂ 'ਚ ਬੇਇੱਜ਼ਤੀ ਹੋ ਜੂ। ਮੇਰੇ ਦੋਸਤ ਪਤਾ ਕਿੱਡੇ ਕਿੱਡੇ ਘਰਾਂ 'ਚ ਵਿਆਹੇ ਹੋਏ ਆ, ਕਿਸੇ ਨੂੰ ਬੁਲਟ, ਕਿਸੇ ਨੂੰ ਕਾਰਾਂ ਦਿੱਤੀਆਂ ਨੇ, ਵੱਡੇ ਵੱਡੇ ਪੈਲਸਾਂ 'ਚ ਵਿਆਹ ਹੋਏ ਆ। ਐਂ ਤਾਂ ਮੰਮੀ ਉਹਨਾਂ ਸਾਹਮਣੇ ਮੇਰੀ ਪੂਰਾ ਇੱਜ਼ਤ ਵੀ ਨਹੀਂ ਰਹਿਣੀ।
ਪੁੱਤ, ਮੈਂ ਤੈਨੂੰ ਦੱਸਾਂ, ਕਿਹੜਿਆਂ ਦੀਆਂ ਤੂੰ ਕਹਿੰਦਾ ਵੀ ਦਾਜ ਦਿੱਤਾਗਾ, ਉਹ ਨੌਕਰੀਆਂ ਤੇ ਲੱਗੇ ਹੋਏ ਨੇ। ਪਹਿਲਾਂ ਕੋਈ ਚੱਜ ਦੀ ਨੌਕਰੀ ਭਾਲੀ ਹੁੰਦੀ, ਤੈਨੂੰ ਵੀ ਦਾਜ ਮਿਲ ਜਾਂਦਾ।
ਐਂ ਤਾਂ ਮੰਮੀ ਆਪਣੀ ਬਾਹਲੀ ਬੇਇੱਜ਼ਤੀ ਹੋ ਜੂਗੀ।
ਅੱਜ ਕੱਲ ਪਤਾ ਨਹੀਂ ਕੁੜੀ ਵਾਲਿਆਂ ਨੂੰ ਕੀ ਹੋਇਆਗਾ, ਕਹਿੰਦੇ ਨੇ ਤਾਂ ਪੜ੍ਹਾ ਤੀ ਲਿਖਿਆ ਤੀ, ਸਾਡੇ ਕੋਲ ਤਾਂ ਕੁਛ ਨਹੀਂਗਾ, ਸਾਡੇ ਕੋਲ ਤਾਂ ਨਾ ਕੱਲੀ ਕੁੜੀ ਹੈਗੀ। ਉਹਨਾਂ ਨੂੰ ਪੁੱਛਣਾ ਹੋਵੇ ਵੀ ਡਿਗਰੀਆਂ ਦੇ ਕੇ ਅਸੀਂ ਘਿਓ ਲਾ ਕੇ ਖਾਣਾਗਾ। ਪੁੱਤ, ਫਿਕਰ ਨਾ ਕਰ, ਸਾਰਾ ਕੁਛ ਹੀ ਦਵਾਉਂਗੀ।
ਮੰਮੀ ਹੁਣ ਤਾਂ ਬਸ ਕੱਲੀਆਂ ਗੱਲਾਂ ਹੀ ਰਹਿ ਗਈਆਂ, ਮਿਲਣਾ ਕੀ ਸਵਾਹ ਹੈਗਾ ਹੁਣ ਆਪਾਂ ਨੂੰ।
ਤੈਨੂੰ ਇੱਕ ਵਾਰੀ ਕਹਿ ਤਾ ਨਾ, ਤੂੰ ਆਪਦੀ ਮਾਂ ਤੇ ਭਰੋਸਾ ਰੱਖ।
ਮੰਮੀ ਹੁਣ ਤੂੰ ਕੀ ਕਰ ਲੇਂਗੀ? ਜਦੋਂ ਟਾਈਮ ਸੀ ਉਹ ਤਾਂ ਤੂੰ ਗੱਲ ਨਹੀਂ ਕੀਤੀ ਕੋਈ, ਨਾ ਤੂੰ ਕੁਛ ਮੰਗਿਆ ਉਹਨਾਂ ਤੋਂ।
ਮੈਂ ਤੈਨੂੰ ਗੱਲ ਦੱਸ ਰਹੀ ਹੈਗੀ, ਕਦੋਂ ਨਾ ਆਪਣਾ ਪੂਰਾ ਟਾਈਮ ਆ ਗਿਆ ਵਿਆਹ ਦਾ, ਆਪਾਂ ਉਦੋਂ ਮੰਗਾਂਗੇ। ਨਾ ਤਾਂ ਉਹ ਇੱਧਰ ਦੇ ਰਹਿਣੇ ਆ, ਨਾ ਉਹ ਉੱਧਰ ਦੇ ਰਹਿਣੇ ਆ, ਉਹ ਤਾਂ ਅੜੇ ਹੋਏ ਸਮਾਨ ਦੇਣਗੇ।
ਮੰਮੀ ਮੇਰੀ ਗੱਲ ਸੁਣ, ਨਾਨੀ ਅੱਜ ਕਹੀ ਤਾਂ ਜਾਂਦੀ ਸੀ ਵੀ ਸਾਡੇ ਕੋਲ ਤਾਂ ਕੱਲੀ ਧੀ ਹੈ, ਜੇ ਕੁਛ ਦੇਣ ਨੂੰ ਹੁੰਦਾ ਉਹ ਦੇਣ ਲੈਣ ਦੀ ਗੱਲ ਉਹਦੀ ਕਰ ਲੈਂਦੇ, ਹੁਣ ਕੀ ਦੇਣਾ ਉਹਨਾਂ ਨੇ?
ਕਦੋਂ ਪੁੱਤ ਨਾ ਸਿਰ ਤੇ ਪਈ, ਉਹ ਸਾਰਾ ਕੁਛ ਆਪ ਹੀ ਕਰਨਗੇ। ਇੱਕ ਮੈਂ ਹੋਰ ਵੀ ਪਤਾ ਕਰਿਆਗਾ, ਉਹਨਾਂ ਕੋਲੇ 2 ਕਿੱਲੇ ਵਾਹਣ ਦੇ ਵੀ ਆ, ਨਾਲੇ ਨਾ ਇਹਦਾ ਮਾਮਾ ਨਾ ਮੁਲਾਜ਼ਮ ਆਗਾ, ਬੰਦੇ ਪੈਸੇ ਵਾਲੇ ਨੇਗੇ।
ਲੈ ਮੰਮੀ ਮੰਨ ਗਏ ਤੇਰੇ ਦਿਮਾਗ ਨੂੰ, ਤੂੰ ਇੰਨਾ ਕੁ ਸੋਚੀ ਬੈਠੀ ਸੀਗੀ।
ਤੈਨੂੰ ਤਾਂ ਤੇਰੇ ਬੁੱਧੂ ਦੇ ਨਾ ਦਿਮਾਗ 'ਚ ਨਹੀਂ ਕੁਛ ਪੈਂਦਾਗਾ।
ਜਾ ਚੰਗਾ, ਤੂੰ ਐਂ ਕਰ ਜਾ ਕੇ ਚਾਹ ਬਣਾ ਲੈ, ਮੈਂ ਪੈਣਾ 10 ਮਿੰਟ ਇੱਥੇ।
ਲੈ ਮੈਂ ਲਿਆਉਂਦੀ ਹਾਂ ਚਾਹ ਬਣਾ ਕੇ, ਬੇਫਿਕਰ ਹੋ ਕੇ ਪੈ ਜਾ ਹੁਣ।
ਮੰਮੀ ਤੇਰੇ ਹੁੰਦੇ ਮੈਨੂੰ ਕੀ ਫਿਕਰ ਹੈਗਾ।
ਤੁਸੀਂ ਹੁਣ ਕਿੱਧਰ ਚੱਲ ਪਏ?
ਨਾਨੀ, ਇੱਧਰ ਹੀ ਜਾ ਕੇ ਆਉਣਾ ਇਸ ਤਾਂ।
ਹੈਂ?
ਇੱਧਰ ਜਾ ਕੇ ਆਉਣਾ ਮੰਡੀ 'ਚ।
ਘਰੇ ਆ, ਉਹ ਭੈਣ ਦਾ ਵਿਆਹ ਧਰਿਆਗਾ, ਉਹਦਾ ਕੋਈ ਰਾਇਬਾੜੀ ਕਰਾਂਗੇ ਸਾਰੇ, ਕੋਈ ਤੁਹਾਨੂੰ ਜ਼ਿੰਮੇਵਾਰੀਆਂ ਦੇਈਏ।
ਅੱਛਾ, ਚਲੋ। ਲੈ ਬੇਬੇ, ਉਹ ਤਾਂ ਕੁਰਸੀ ਤੇ ਬਹਿ ਜਾ ਉੱਥੇ, ਮੈਂ ਮੰਜਾ ਲਿਆਉਣਾ ਜਾ ਕੇ।
ਚੰਗਾ, ਚੱਕ ਲੈ।
ਲਿਆ ਲਿਆ, ਔਰੇ ਡਾਲੇ ਧੁੱਪੇ ਜੀ।
ਲੈ ਬਹਿ ਜਾ ਮੰਮੀ ਇੱਥੇ।
ਨਾਨੀ, ਤੁਸੀਂ ਦੇਖਣ ਤਾਂ ਗਏ ਸੀ, ਕਿਵੇਂ ਲੱਗਿਆ ਘਰ ਬਾਰ?
ਹਾਂ ਭਾਈ, ਸਾਨੂੰ ਤਾਂ ਵਧੀਆ ਤਾਂ ਘਰ ਬਾਰ ਹੈਗਾ, ਕੋਠੀ ਪਾਈ ਹੋਈ ਹੈ ਤੇ ਬਾਕੀ ਮੁੰਡਾ ਕਰਦਾ ਖੇਤੀ, ਵਧੀਆ ਕੰਮਕਾਰ ਹੈ।
ਹੂੰ।
ਉਹਨਾਂ ਨੇ ਹੁਣ ਦਿਨ ਕਢਾ ਕੇ ਦੇਣਾ ਆਪਾਂ ਨੂੰ। ਹੁਣ ਤੁਸੀਂ ਜ਼ਿੰਮੇਵਾਰੀਆਂ ਤੇ ਆਪਦੀਆਂ ਸਾਰਾ ਸਾਂਭ ਸੰਭਾਈਆ, ਹੁਣ ਤੁਸੀਂ ਬਾਹਰ ਨਾ ਫਿਰਿਆ ਕਰੋ।
ਖਾਂਦਾ ਪੀਂਦਾ ਤਾਂ ਨਹੀਂ ਕੁਛ ਉਹ?
ਕੁਛ ਨਹੀਂ ਖਾਂਦਾ ਪੀਂਦਾ, ਸਿਹਤ ਤੋਂ ਹੀ ਪਤਾ ਲੱਗ ਜਾਂਦਾ ਖਾਣ ਪੀਣ ਦਾ ਤਾਂ।
ਜੇ ਸਿਹਤ ਠੀਕ ਹੈ ਉਹਦੀ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ, ਵਧੀਆ ਮੁੰਡਾ ਹੈਗਾ ਤੇ ਘਰੇ ਪਰਿਵਾਰ ਹੈਗਾ, ਸਾਰਾ ਕੁਛ ਹੈ।
ਤੇ ਮੰਗਦੇ ਮੁੰਗਦੇ ਕੀ ਕੁਛ ਨੇ?
ਕੁਛ ਨਹੀਂ ਮੰਗਿਆ, ਡਾਲ ਨਹੀਂ ਮੰਗਿਆ।
ਅੱਛਾ।
ਨਾ, ਆਪਾਂ ਆਪਦੀ ਧੀ ਨੂੰ ਕੁਛ ਮਰਜ਼ੀ ਦੇ ਦਈਏ, ਕੁਛ ਮਰਜ਼ੀ ਨਾ ਦੇ ਦਈਏ।
ਇੱਕ ਐਂ ਗੱਲ ਹੈ ਪੁੱਤ, ਬਸ ਨਾ ਛੋਟਾ ਜਿਹਾ ਟੱਬਰ ਹੈ, ਦੋਨੇ ਮਾਂ ਪੁੱਤੀ ਨੇਗੇ ਹੈ। ਮੈਨੂੰ ਤਾਂ ਇਹ ਵੀ ਵਧੀਆ ਗੱਲ ਲੱਗੀ ਵੀ ਕੁੜੀ ਨੂੰ ਐ ਨਹੀਂ ਹੈਗਾ ਵੀ ਸਾਰਾ ਦਿਨ ਕੰਮ ਹੀ ਕਰੀ ਜਾਊਗੀ, ਮੌਜਾਂ ਕਰੂਗੀ ਕੁੜੀ ਉੱਥੇ।
ਮੰਮੀ ਆ ਗਏ ਤੁਸੀਂ?
ਹਾਂ ਪੁੱਤ, ਆ ਗਏ।
ਚਾਹ ਬਣਾ ਕੇ ਲਿਆਵਾਂ ਤੁਹਾਡੇ ਖਾਤਰ?
ਨਾ, ਚਾਹ ਤਾਂ ਪੁੱਤ ਤੇਰੇ ਸਹੁਰਿਆਂ ਦੇ ਪੀ ਆਈਆਂ ਸੀ।
ਆ ਤੁਸੀਂ ਧੱਕੇ ਨਾਲ ਹੀ ਸਹੁਰੇ ਬਣਾਤੇ, ਹਜੇ ਕੋਈ ਗੱਲ ਨਹੀਂ ਬਾਤ ਨਹੀਂ।
ਲੈ ਵੀਰਪਾਲ, ਵਧਾਈਆਂ ਭਾਈ ਤੈਨੂੰ, ਬਾਹਲਾ ਹੀ ਸੋਹਣਾ ਮੁੰਡਾ ਹੈ, ਘਰ ਬਾਰ ਵਧੀਆ ਹੈ, ਬਾਹਲਾ ਤੈਨੂੰ ਕੰਮ ਨਹੀਂ ਕਰਨਾ ਪੈਣਾ, ਮਾਂ ਪੁੱਤ ਨੇ ਦੋਨੇ।
ਮੰਮੀ ਇੰਨੀ ਕੀ ਕਾਹਲੀ ਸੀ ਮੇਰਾ ਰਿਸ਼ਤਾ ਪੱਕਾ ਕਰਨ ਨੂੰ? ਤੁਹਾਨੂੰ ਇੰਨਾ ਕੀ ਹੋਇਆ ਵੀ ਮੈਨੂੰ ਛੇਤੀ ਘਰੋਂ ਕੱਢਣ ਦੀ ਕੀ ਕਾਹਲ ਹੋਈ ਪਈ ਹੈਗੀ?
ਪੁੱਤ ਮੇਰੀ ਗੱਲ ਸੁਣ, ਧੀਆਂ ਤਾਂ ਰਾਜੇ ਰਾਣਿਆਂ ਨੇ ਨੀ ਘਰੇ ਰੱਖੀਆਂ, ਅਸੀਂ ਕਿੱਥੋਂ ਰੱਖ ਲਾਂਗੇ?
ਮੰਮੀ, ਚੱਜ ਨਾਲ ਗੱਲ ਕਰ ਲਈ ਸੀਗੀ ਉਹਨਾਂ ਨੇ? ਕੋਈ ਮੰਗ ਤਾਂ ਨਹੀਂ ਇੰਨੀ? ਫਿਰ ਤੁਰਤ ਤੇ ਔਖਾ ਹੋ ਜੂ ਫਿਰ।
ਨਾ ਪੁੱਤ, ਖੁੱਲ ਖੁੱਲ ਕੇ ਗੱਲ ਕੀਤੀ ਐ ਅਸੀਂ ਵੀ ਭਾਈ ਸਾਡੇ ਕੋਲ ਤਾਂ ਕੱਖ ਨਹੀਂ ਹੈਗਾ ਦੇਣ ਨੂੰ।
ਐ ਮੈਂ ਕੱਚੀ ਗੱਲ ਨਹੀਂ ਕਰਕੇ ਆਈ, ਪੂਰੀ ਠੋਕ ਕੇ ਕਰਕੇ ਆਈ ਆਂ ਵੀ ਹੁਣ ਦੱਸ ਦਿਓ ਭਾਈ, ਸਾਡੇ ਕੋਲ ਤਾਂ ਕੱਲੀ ਕੁੜੀ ਐ, ਲੈਣਾ ਰਿਸ਼ਤਾ ਲਓ, ਨਹੀਂ ਲੈਣਾ ਜਮਾ ਨਾ ਲਓ, ਜਵਾਬ ਦੇ ਦਿਓ ਸਾਨੂੰ। ਉਹ ਕਹਿੰਦੇ ਸਾਨੂੰ ਤਾਂ ਕਾਸੇ ਦੀ ਮੰਗ ਨਹੀਂ, ਕਾਸੇ ਦੀ ਲੋੜ ਨਹੀਂ ਭਾਈ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ।
ਉਹ ਤਾਂ ਪੁੱਤ ਤੇਰੀ ਨਾਨੀ ਸਾਰਾ ਦੇਣ ਲੈਣ ਬਾਰੇ ਗੱਲ ਕਰਿਆ ਹੀ ਹੈ। ਬਾਕੀ ਜਿਹੜਾ ਕਾਰਜ ਵਿਹਾਰ ਹੈ ਆਪਾਂ ਉਹ ਤਾਂ ਕਰਾਂਗੀ ਵੀ, ਬਾਕੀ ਜਿੱਥੇ ਤੁਸੀਂ ਕੰਮ ਕਰਦੇ ਹੋਗੇ ਉਹਨਾਂ ਨੂੰ ਕਹੋ ਭਾਈ ਸਾਡੀ ਮਾੜੀ ਮੋਟੀ ਮਦਦ ਕਰਿਓ, ਸਾਡੀ ਭੈਣ ਦਾ ਵਿਆਹ ਹੈਗਾ।
ਮੰਮੀ ਜਦੋਂ ਉਹਨਾਂ ਦੀ ਕੋਈ ਮੰਗ ਹੀ ਨਹੀਂ ਹੈਗੀ, ਜ਼ਰੂਰੀ ਮੇਰੇ ਵੀਰਾਂ ਨੂੰ ਤੂੰ ਤੰਗ ਕਰਨਾ ਹੈਗਾ? ਜਿਹੋ ਜਿਹਾ ਸਰੂਗਾ ਠੀਕ ਹੈ ਬਸ।
ਤੂੰ ਤਾਂ ਪੁੱਤ ਜਾ, ਤੂੰ ਕੋਈ ਫਿਕਰ ਨਾ ਕਰ, ਤੇਰੀ ਨਾਨੀ ਹੈਗੀ ਹੈ, ਤੇਰੇ ਭਰਾ ਨੇ, ਮੈਂ ਆਪੇ ਸਾਰਾ ਕੁਝ ਅਸੀਂ ਕਰ ਲਾਂਗੇ।
ਨਹੀਂ ਮੰਮੀ, ਮੈਂ ਤੁਹਾਨੂੰ ਕਰਜ਼ਾਈ ਕਰਕੇ ਨਹੀਂ ਜਾਣਾ ਚਾਹੁੰਦੀ।
ਨਹੀਂ ਪੁੱਤ, ਤੈਨੂੰ ਹੁਣ ਐ ਖਾਲੀ ਥੋੜੀ ਤੋਰਨਾ ਹੈਗਾ, ਅਗਲੇ ਦਾ ਵੀ ਮਾੜਾ ਮੋਟਾ ਮਾਨ ਤਾਨ ਕਰਨਾ ਹੈ। ਸੁੱਖ ਨਾਲ ਤੇਰੇ ਭਰਾ ਹੈਗੇ ਨੇ ਕਮਾਉਣ ਵਾਲੇ।
ਜੇ ਮੰਮੀ ਸਿੱਧਾ ਸਾਦਾ ਵਿਆਹ ਕਰਨਾ ਤਾਂ ਠੀਕ ਹੈ, ਨਹੀਂ ਮੈਂ ਹੀ ਨਹੀਂ ਵਿਆਹ ਕਰਾਉਂਦੀ।
ਚੱਲ ਵਧੀਆ ਸੋਚਦੀ ਹੈ ਧੀ ਤਾਂ ਆਪਣੀ ਹੈਂ। ਚੱਲ ਕੋਈ ਨਹੀਂ, ਜਿਹਾ ਜਿਹਾ ਸਰੂਗਾ ਉਹ ਜਿਹਾ ਕਰ ਦਾਂਗੇ, ਕੋਈ ਗੱਲ ਨਹੀਂ। ਇਹੋ ਜਿਹੀਆਂ ਧੀਆਂ ਤਾਂ ਕਰਮ ਵਾਲਿਆਂ ਨੂੰ ਮਿਲਦੀਆਂ ਨੇ, ਜਿਹੜੀਆਂ ਭਾਈਆਂ ਦੀ ਚੀਜ਼ ਮਾਪਿਆਂ ਦੀ ਛੱਡ ਕੇ ਜਾਣ, ਆਪ ਜਿਹੇ ਜਿਹੇ ਹੁੰਦਾ ਲੈ ਕੇ ਵਗ ਜਾਣ। ਕੁੜੀਆਂ ਦੀਆਂ ਰੀਝਾਂ ਤਾਂ ਪੂਰੀਆਂ ਹੀ ਨਹੀਂ ਹੁੰਦੀਆਂ। ਨਹੀਂ
ਨਹੀਂ ਬੇਬੇ, ਐ ਤਾਂ ਹੁਣ ਆਪਾਂ ਮਾੜਾ ਮੋਟਾ ਤਾਂ ਕੁਝ ਕਰਾਂਗੇ ਹੀ।
ਮੰਮੀ, ਤੂੰ ਫਿਕਰ ਨਾ ਕਰ, ਭੈਣ ਤਾਂ ਉਹੀ ਬੋਲੀ ਜਾਂਦੀ ਆ, ਜਿੰਨਾ ਕੁ ਹੋ ਸਕਿਆ ਅਸੀਂ ਕਰਾਂਗੇ।
ਗੱਲ ਅੰਮੀ ਅੰਮ੍ਰਿਤ ਦੀ ਸਹੀ ਹੈ, ਜਿੰਨਾ ਕੁ ਸਾਥੋਂ ਸਰਿਆ ਅਸੀਂ ਕਰਾਂਗੇ।
ਕੋਈ ਨਹੀਂ, ਮੇਰੇ ਕੋਲ ਵੀ ਜਿਹੜੇ ਹੋਏ ਪਿਲਸਣ ਦੇ ਮੈਂ ਵੀ ਕਰੂੰਗੀ, ਇਹਦੇ ਮਾਮੇ ਨੂੰ ਵੀ ਕਹੂੰਗੀ, ਪਰ ਆਪਾਂ ਦਿਖਾਵਾ ਤਾਂ ਪੁੱਤ ਕਰਨਾ ਨਹੀਂ ਹੈਗਾ। ਕਾਰਜ ਵਿਹਾਰ ਆਪਾਂ ਵਧੀਆ ਕਰਾਂਗੇ, ਦਿਖਾਵਾ ਕਰਨਾ ਤਾਂ ਪੁੱਤ ਊਂ ਹੀ ਮਾੜਾ ਹੈ। ਹੈਂ, ਆਪਾਂ ਤਾਂ ਜਿਹਾ ਜਿਹਾ ਸਰਿਆ ਆਪਾਂ ਦੇਵਾਂਗੇ, ਪਰ ਇੱਕ ਇੰਨੀ ਕੁ ਗੱਲ ਹੈਗੀ, ਬਾਹਲਾ ਹੋ ਨਹੀਂ ਕਰਦੇ ਹੈਗੇ।
ਪੁੱਤ ਮੇਰੀ ਗੱਲ ਸੁਣੋ, ਹੁਣ ਤੁਸੀਂ ਤਿਆਰੀਆਂ ਕਰ ਲਓ ਹੈ। ਉਹ ਤਾਂ ਕਹਿੰਦੇ ਅਸੀਂ ਤਾਂ ਛੇਤੀ ਹੀ ਵਿਆਹ ਲੈ ਲਾਂਗੇ, ਆਹੀ ਬਸ 2-4 ਦਿਨਾਂ 'ਚ ਸਾਗਨ ਕਰ ਲਾਂਗੇ, ਬਸ ਉਸ ਤੋਂ ਬਾਅਦ ਵਿਆਹ ਹੈ।
ਮੰਮੀ, ਦੇਖ ਲਾ, ਉਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ। ਵਿਆਹ 'ਚ ਤਾਂ 2 ਦਿਨ ਰਹਿ ਗਏ। ਮੈਨੂੰ ਤਾਂ ਲੱਗਦਾ ਉਹ ਗੱਲਾਂ ਵਾਲੇ ਆ, ਉਹਨਾਂ ਨੇ ਕਰਨਾ ਵੀ ਕੁਝ ਨਹੀਂ।
ਬਹੁਤੇ ਕਾਲਿਆ, ਐਨੀ ਕਾਲੀ ਨਾਲ ਨਹੀਂ ਬੇਰ ਪੱਕਦੇ ਹੁੰਦੇਗੇ। ਮੇਰੀ ਗੱਲ ਸੁਣ, ਮੈਂ ਤਾਂ ਇਸੇ ਦਿਨਾਂ ਨੂੰ ਨਾ ਡੀਕਦੀ ਸੀ, ਅਗਲੇ ਨੂੰ ਮੌਕਾ ਹੀ ਨਾ ਮਿਲੇ ਟਾਈਮ ਸਾਂਭਣ ਦਾ। ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਆਪਾਂ ਆਥਣੇ ਚੱਲਾਂਗੇ, ਨਾਲੇ ਤਾਂ ਉਹਨਾਂ ਤੋਂ 5 ਲੱਖ ਰੁਪਈਆ ਮੰਗਾਂਗੇ, ਨਾਲੇ ਨਾ ਗੱਡੀ ਮੰਗਾਂਗੇ, ਫੇਰ ਦੇਖਦੇ ਆ ਉਹ ਕੀ ਕਰਨਗੇ। ਨਾਲੇ ਤੂੰ ਮੇਰੇ ਨਾਲ ਚੱਲੀ ਆਥਣੇ।
ਮੈਂ ਨਹੀਂ ਜਾਂਦਾ ਮੰਮੀ, ਮੈਨੂੰ ਤਾਂ ਡਰ ਲੱਗਦਾ, ਤੂੰ ਕੱਲੀ ਵਗ ਜੀ।
ਹਾਂ, ਤੈਨੂੰ ਮਾਂ ਦਾ ਕਾਹਨੂੰ ਫਿਕਰ ਹੈਗਾ, ਚੁੱਪ ਕਰਕੇ ਮੇਰੇ ਨਾਲ ਤੁਰ ਪਈ।
ਮੈਨੂੰ ਤਾਂ ਐਂ ਲੱਗਦਾ ਮੰਮੀ, ਤੂੰ ਤਾਂ ਡਾਂਗਾ ਖਾਵੇਂ ਹੀ ਖਾਵੇਂਗੀ, ਤੂੰ ਮੇਰੇ ਵੀ ਪਵਾਵੇਂਗੀ।
ਨਹੀਂ ਪੁੱਤ, ਕਿਧਰੇ ਨੀ ਤੇਰੇ ਡਾਂਗਾਂ ਪੈਂਦੀਆਂ। ਭਰਾ ਤਾਂ ਕੁੜੀ ਦੇ ਛੋਟੇ ਨੇਗੇ, ਪਿਓ ਸਿਰ ਤੇ ਨਹੀਂਗਾ, ਨਾਨੀ ਕੀ ਕਰ ਲੂਗੀ? ਤੂੰ ਆਪ ਹੀ ਸੋਚ, ਉਹ ਧੀ ਵਾਲੇ ਨੇਗੇ, ਜੇ ਉਹਨਾਂ ਨੇ ਰਿਸ਼ਤਾ ਤੋੜਤਾ ਉਹਨਾਂ ਦੀ ਕੁੜੀ ਦੀ ਬੇਇੱਜ਼ਤੀ ਹੋਊਗੀ, ਉਹਨਾਂ ਨੂੰ ਤਾਂ ਪੈਸੇ ਤੇ ਗੱਡੀ ਦੇਣੀ ਪਊਗੀ।
ਮੰਮੀ, ਮੇਰੀ ਗੱਲ ਸੁਣੋ, ਕਿਤੇ ਲੈਣੇ ਤੇ ਦੇਣੇ ਨਾ ਪੈ ਜਾਣ।
ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰ। ਤੂੰ ਆਥਣੇ ਨਾ ਮੇਰੇ ਨਾਲ ਤੁਰ ਪਈ, ਆਪਾਂ ਉਹਨਾਂ ਦੇ ਘਰੇ ਚੱਲ ਕੇ ਆਵਾਂਗੇ।
ਮੇਰੀ ਗੱਲ ਸੁਣ ਮੰਮੀ, ਨਾਲ ਤਾਂ ਤੁਰ ਪੂਆਂ, ਕੱਚੀ ਰਿਸ਼ਤੇਦਾਰੀ ਹੈ, ਉਹਨਾਂ ਦੇ ਪਿੰਡ ਵਾਲੇ ਦੇਖ ਕੀ ਕਰਨਗੇ ਵੀ ਪ੍ਰਾਹੁਣਾ ਇਹਨਾਂ ਦਾ ਨਾਲ ਹੀ ਤੁਰਿਆ ਫਿਰਦਾ ਹੈਗਾ। ਮੈਨੂੰ ਤਾਂ ਇਹ ਗੱਲ ਵਧੀਆ ਨਹੀਂ ਲੱਗਦੀ।
ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ, ਤਿਆਰ ਹੋ ਕੇ ਆ ਜੀ, ਆਪਾਂ ਆਥਣੇ ਚੱਲਾਂਗੇ। ਆ ਮੇਰੇ ਥੋੜਾ ਪੋਚਾ ਰਹਿ ਗਿਆ, ਹੁਣ ਕੰਮ ਨਿਬੇੜਦਾ ਨਹੀਂ ਮੈਂ ਤਾਂ।
ਚੱਲ ਚੰਗਾ, ਵਗ ਜਾਂਗੇ।
ਤੁਹਾਡੇ ਨਾਲ ਤਾਂ ਜਾਵੇ ਨਾ, ਬਸ ਜਾਣਾ ਹੀ ਘੱਟ ਹੈਗਾ, ਸਾਰਾ ਦਿਨ ਫਟਾਤਾ ਇੱਥੇ।
ਫਿਰ ਪੁੱਤ ਹੁਣ ਤੈਨੂੰ ਪਤਾ ਤਾਂ ਹੈਗਾ, ਛੋਟੇ ਛੋਟੇ ਤਾਂ ਦਿਨ ਨੇਗੇ ਹੈ।
ਹਲੇ ਉਹ ਲੈਸ ਭੁੱਲੇ, ਉਹਨੂੰ ਅਮਰਤ ਨੂੰ ਫੋਨ ਕੀਤਾ, ਉਹ ਲੈ ਕੇ ਆਊਗਾ।
ਹੋਰ ਹਜੇ ਕੱਪੜੇ ਫੜ ਕੇ ਲਿਆਉਣੇ ਤੇ ਜਿਹੜੇ ਸਿਉਂਤੇ ਪਏ ਨੇ।
ਕੀ ਯਾਰ, ਉਹ ਤੁਹਾਡੇ ਚੀਜ਼ ਵੀ ਨਹੀਂ ਫਿੱਟ ਬੈਠਦੀ, 10-10 ਵਾਰੀ ਦੇਖਦੇ ਹੋ ਇੱਕ ਇੱਕ ਚੀਜ਼ਾਂ।
ਮਹਿੰਗਾਈ ਬਾਹਲੀ ਹੋਈ ਪਈ ਆ ਹੁਣ ਮਾੜੀ ਮਾੜੀ ਚੀਜ਼ ਤੇ। ਫਿਰ ਹੁਣ ਦੇਖ ਕੇ ਲਿਆਉਣਾ ਪੈਂਦਾ ਹੈ ਸਾਰਾ ਕੁਝ। ਕੰਮ ਹੀ ਬਾਹਲੇ ਪਏ ਨੇ ਪੁੱਤ, ਤੁਸੀਂ ਨਾ ਹੁਣ ਛੇਤੀ ਛੇਤੀ ਕੰਮ ਕਰਿਆ ਕਰੋ।
ਇਸ ਤਾਂ ਕਰੀ ਜਾਂਦੇ ਆ, ਤੁਸੀਂ ਨਹੀਂ ਲੋਟ ਆਉਂਦੇ।
ਪੁੱਤ ਤੈਨੂੰ ਮੈਂ ਕਿਹਾ ਸੀ ਵੀ ਤੂੰ ਨਾ ਕੰਮ ਕਰ ਹੈ, ਹੁਣ 4 ਦਿਨ ਕੁੜੀਆਂ ਕਰਦੀਆਂ ਨਹੀਂ ਹੁੰਦੀਆਂ ਵਿਆਹ ਤੋਂ ਪਹਿਲਾਂ ਕੰਮ।
ਮੰਮੀ ਉਹ ਸੀ ਨਾ ਫਿਰ ਗੰਦਾ ਵਾਲਾ ਹੋਇਆ ਪਿਆ ਸੀ ਫਰਸ਼, ਰੇਤਾ ਰੂਤਾ ਜਿਹਾ ਵਾਲੀ ਆਇਆ ਪਿਆ ਸੀ, ਮੈਂ ਕਿਹਾ ਲੈ ਮੈਂ ਝਾੜੂ ਲਾ ਦਿਆਂ। ਕੀ ਗੱਲ ਹੈਗੀ ਕੰਮ ਕਰਨ ਨੂੰ?
ਨਹੀਂ ਨਹੀਂ, ਤੂੰ ਹੁਣ ਛੱਡ ਦੇ ਕੰਮ, ਹੁਣ ਨਾ ਕਰੀ, ਚੰਗਾ? ਧਰ ਦੇ ਪਰਾਂ ਝਾੜੂ।
ਕੋਈ ਨਾ।
ਦੇਖ ਲੈ ਅੰਮੀ, ਕਹਿੰਦੇ ਨਹੀਂ ਹੁੰਦੇ ਰਿਸ਼ਤੇਦਾਰ ਵੀ ਤਗੜਿਆਂ ਦੇ ਘਰੇ ਹੀ ਆਉਂਦੇ ਆ, ਗਰੀਬਾਂ ਨੂੰ ਕੋਈ ਨਹੀਂ ਪੁੱਛਦਾ। ਨਾਲੇ ਆਪਾਂ ਘਰੇ ਵਿਆਹ ਰੱਖਿਆ ਹੋਇਆ ਸੀਗਾ, ਦੇਖ ਲੈ ਕੋਈ ਨਹੀਂ ਆਇਆ। ਜੇ ਆਪਾਂ ਪ੍ਰੋਗਰਾਮ ਨਹੀਂ ਰੱਖਿਆ ਤਾਂ ਕਿਸੇ ਨੇ ਆਉਣਾ ਜ਼ਰੂਰੀ ਨਹੀਂ ਸਮਝਿਆ।
ਪੁੱਤ ਮੇਰੀ ਗੱਲ ਸੁਣ, ਪਹਿਲਾਂ ਦੇਖ ਵਿਆਹ ਕਰਦੇ ਲੋਕ ਇਕੱਠ ਬੱਠ ਹੁੰਦਾ ਸੀ, ਇੰਨਾ ਮੇਲ ਗੇਲ ਆਉਂਦਾ ਸੀ ਹੈ। ਹੁਣ ਤਾਂ ਨਾ ਉਹ ਗੱਲ ਹੈ, ਅਮੀਰਾਂ ਦਾ ਹੀ ਰਹਿ ਗਿਆ ਵਿਆਹ ਸ਼ਾਦੀਆਂ ਚ ਆਉਣ ਦਾ, ਗਰੀਬਾਂ ਦੇ ਤਾਂ ਕੋਈ ਆਉਂਦਾ ਹੀ ਨਹੀਂ ਆਪਣੇ ਵਰਗਿਆਂ ਦੇ। ਹੁਣ ਤਾਂ ਪੁੱਤ ਪੈਲਸਾਂ ਚੋਂ ਹੀ ਆ ਕੇ ਮੁੜ ਜਾਂਦੇ ਨੇ, ਅਗਲਾ ਕਹਿੰਦਾ ਕਿਤੇ ਕੁਛ ਮੰਗ ਨਾ ਲੈਣ।
ਚੱਲ ਅੰਮੀ ਛੱਡ, ਤੂੰ ਕਿਹੜੀਆਂ ਗੱਲਾਂ 'ਚ ਪੈ ਗਈ। ਤੂੰ ਜਿਹੜਾ ਸਮਾਨ ਲਈ ਆ ਭੈਣ ਨੂੰ ਪਹਿਲਾਂ ਉਹ ਦਿਖਾ ਦੇ। ਨਾਲੇ ਭੈਣੇ ਤੂੰ ਵਗ ਜਾਂਦੀ ਨਾ ਅੰਮੀ ਨਾਲ ਬਾਜ਼ਾਰ, ਸਾਡਾ ਸਾਰਾ ਦਿਨ ਬਰਬਾਦ ਹੋ ਗਿਆ ਉੱਥੇ।
ਨਾ ਵੀਰੇ, ਦੋ ਤਾਂ ਦਿਨ ਰਹਿ ਗਏ ਮੇਰੇ ਵਿਆਹ 'ਚ, ਮੈਂ ਬਾਜ਼ਾਰ 'ਚ ਘੁੰਮਦੀ ਸੋਹਣੀ ਲੱਗਦੀ ਸੀਗੀ?
ਉਹ ਸਾਨੂੰ ਕਿਹੜਾ ਉਹਨਾਂ ਨੇ ਤਿਆਰੀ ਕਰਨ ਦਾ ਟਾਈਮ ਦਿੱਤਾਗਾ, ਇੱਕੋ ਲੱਖ ਤਾਂ ਉਹਨਾਂ ਨੇ ਵਿਆਹ ਰੱਖਤਾ।
ਐ ਕਰ ਪੁੱਤ, ਇੱਧਰ ਦੀ ਆ ਜਾ।
ਆ ਤਾਂ ਸੂਟ ਤੇਰੇ ਨੇਗੇ ਦੋ ਇਹਦੇ ਚ ਹੈ, ਇੱਕ ਆ ਤੇਰੀ ਨਾਨੀ ਦਾ ਲਿਆ ਤਾ, ਮੈਂ ਆਖਿਆ ਚੱਲ ਸਮਿਆ ਲੂਗੀ ਇਹ। ਤੇ ਹੋਰ ਮੈਂ ਕਿਹਾ ਪਹਿਲਾਂ ਹੀ ਇਹਦੇ ਹੀ ਸਮਿਆ ਦਾਂਗੇ।
ਵਧੀਆ ਸੋਹਣੇ ਆ ਮੰਮੀ।
ਬਾਕੀ ਆ ਤੇਰੇ ਨੇ ਸੂਟ ਤੇ
ਮਾਰ ਕੇ ਕੱਢ ਕੇ ਤਾਂ ਦਿਖਾ ਦੇ ਭੈਣ ਨੂੰ।
ਲੈ ਦੇਖ ਲੈ ਵੀ ਪਸੰਦ ਨੇ, ਮਾੜੇ ਜਿਹੇ ਦੇਖ ਲੈ ਹੈ।
ਸੋਹਣੇ ਆ ਮੰਮੀ, ਸੋਹਣੇ ਹੈਗੇ,
ਆਹ ਇੱਕ ਤੇਰਾ ਸੂਟ ਆ ਤਾਂ ਸੱਚ ਤੇਰੀ ਨਾਨੀ ਦਾ ਆ ਹੈ ਤੇਰਾ ਸੂਟ ਇੱਕ, ਮੈਂ ਕਿਹਾ ਮੋਟਾ ਸਿਆਲ ਚ ਪਾ ਲਿਆ ਕਰੀ ਹੈਨਾ।
ਸੋਹਣੇ ਆ ਮੰਮੀ, ਵਧੀਆ ਨੇ। ਹਾਂ, ਇਹ ਤਾਂ ਵਧੀਆ ਨੇ, ਸੋਹਣੇ ਨੇਗੇ।
ਤੇ ਉਹ ਤੇਰੇ ਜਿਹੜੇ ਕੰਨਾਂ ਵਾਲੇ ਬਣਵਾਏ ਨੇਗੇ, ਉਹ ਸੁਨਿਆਰ ਕਹਿੰਦਾ ਵੀ ਥੋੜੇ ਚਿਰ ਨੂੰ ਲੈ ਜਿਓ, ਉਹ ਕੋਈ ਨਾ ਗੁਰੀ ਲਿਆਊਗਾ, ਵਿੱਚ ਦੀ ਫੜ ਲਿਆਊਗਾ।
ਹੈਂ ਮੰਮੀ, ਉਹਨਾਂ ਦੀ ਕੀ ਲੋੜ ਸੀ? ਸੋਨਾ ਪਤਾ ਕਿੰਨਾ ਮਹਿੰਗਾ ਹੋ ਰਿਹਾ ਹੈਗਾ, ਤੁਸੀਂ ਉਹੀ ਵੱਧ ਵੱਧ ਕੀ ਕਰੀ ਜਾਂਦੇ ਹੋ ਸਾਰਾ ਕੁਝ।
ਨਹੀਂ ਪੁੱਤ, ਹੁਣ ਕੰਨ ਤਾਂ ਢੱਕਣੀ ਹੁੰਦੇ ਨੇ, ਨੱਕ ਦੇ ਕੰਨ ਤਾਂ ਕੁੜੀਆਂ ਦੇ ਢੱਕਦਾ ਹੁੰਦਾ ਅਗਲਾ। ਇੱਕ ਤਾਂ ਪੁੱਤ ਚਾਂਦੀ ਦੀਆਂ ਝਾਂਜਰਾਂ ਨੇ ਤੇਰੀਆਂ ਹੈ, ਇੱਕ ਪ੍ਰਾਹੁਣੇ ਦਾ ਕੜਾ ਬਣਾ ਲਿਆ, ਇੱਕ ਛਾਂਪ ਬਣਾ ਲਈ, ਬਸ ਇੰਨਾ ਕੁ ਕੁਛ ਤਾਂ ਪਾਵਾਂਗੇ।
ਫੇਰ ਵੀ ਮੰਮੀ ਤੁਸੀਂ ਕਿੰਨਾ ਖਰਚਾ ਕਰਤਾ ਦੇਖੀ।
ਮੇਰੀ ਗੱਲ ਸੁਣ ਪੁੱਤ, ਲੋਕ ਤਾਂ ਇੰਨਾ ਇੰਨਾ ਕੁਛ ਕਰਦੇ ਨੇ, ਕਿਧਰੇ ਸੈੱਟ ਪਾਉਂਦੇ ਨੇ, ਕਿਧਰੇ ਕਿੰਨਾ ਕਿੰਨਾ ਕੁਛ ਛਾਂਪਾਂ ਪਾਉਂਦੇ ਨੇ, ਰਿਸ਼ਤੇਦਾਰਾਂ ਨੂੰ ਵੀ ਪਾਉਂਦੇ ਨੇ। ਹੁਣ ਇੰਨਾ ਕੁ ਤਾਂ ਕਰਨਾ ਹੀ ਤੀਗੇ ਆਪਾਂ। ਤੂੰ ਐਂ ਕਰ, ਆਹ ਸੂਟ ਸਾਟ ਸਾਰੇ ਅੰਦਰ ਆਪਦੇ ਸਾਂਭ ਦੇ, ਜਿਹੜਾ ਸਮਾਉਣਾ ਉਹ ਸਮਿਆ ਲਈ ਹੈ, ਤੇ ਲੈ ਲੈ ਜਾ ਅੰਦਰ ਸਾਰਾ ਸਮਾਨ।
ਚਾਹ ਵੀ ਬਣਾ ਲਈ ਭੈਣ।
ਬਣਾ ਲੈਂਦੀ।
ਮੰਮੀ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਘਰੇ ਵੀ ਕਿਹਾ ਸੀ, ਹੁਣ ਵੀ ਕਹਿਣਾ, ਮੈਂ ਤਾਂ ਕਹਿੰਦਾ ਨਾ ਜਾਂਦੇ ਆ, ਮੁੜ ਚੱਲਦੇ ਆ।
ਡਰਦਾ ਕਾ ਤੂੰ ਪੁੱਤ? ਜੇ ਕੁਛ ਲੈਣਾਗਾ ਫਿਰ ਅੰਦਰ ਤਾਂ ਜਾਣਾ ਹੀ ਪਊਗਾ, ਕਿਤੇ ਬਾਰ ਬੂਰ ਚ ਨਾ ਖੜਾ ਰਹੀਂ।
ਅੰਦਰ ਤਾਂ ਵਗ ਜਾਣਾ, ਕਿਤੇ ਹੋਰ ਹੀ ਨਾ ਸਿਆਪਾ ਪੈ ਜੇ। ਮੈਂ ਤੈਨੂੰ ਹਲੇ ਵੀ ਕਹਿਣਾ ਹੈਗਾ।
ਨਹੀਂ ਸਿਆਪਾ ਨਹੀਂ ਸਿਆਪਾ ਪੈਂਦਾ, ਤੂੰ ਅੰਦਰ ਚੱਲ ਮੇਰੇ ਨਾਲ, ਸਾਰਾ ਕੁਛ ਬਣ ਜਾਂਦਾ।
ਆ ਕਿਵੇਂ ਆਉਂਦੇ ਨੇ ਹੈਂ, ਕੀ ਗੱਲ ਹੈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਹਿ ਜਾਓ। ਹਾਂ ਠੀਕ ਠਾਕ ਭੈਣੇ, ਆਪਣਾ ਪਰਿਵਾਰ ਸਾਰਾ ਠੀਕ ਠਾਕ?
ਠੀਕ ਆ ਭੈਣੇ।
ਤੁਸੀਂ ਕਿਵੇਂ ਅਚਾਨਕ ਜੀ?
ਅਸੀਂ ਆ ਨਹੀਂ ਸਕਦੇ ਭੈਣ ਜੀ?
ਤੁਹਾਡਾ ਘਰ ਹੈ ਭੈਣ ਜੀ, ਦਿਨੇ ਆਓ ਰਾਤ ਆਓ, ਕਦੋਂ ਮਰਜ਼ੀ ਆਓ।
ਭੈਣ ਜੀ, ਇਸ ਤਰ੍ਹਾਂ ਨਾ ਜ਼ਰੂਰੀ ਗੱਲ ਕਰਨ ਆਏ ਅੱਜ ਕੋਈ।
ਹੈ ਭੈਣ ਜੀ, ਜ਼ਰੂਰੀ ਗੱਲ ਕਿਹੜੀ?
ਭਾਈ ਮੈਂ ਤਾਂ ਐਂ ਕਹਿੰਦੀ ਹੈਗੀ, ਇੱਕ ਮੁੰਡਾ ਤਾਂ ਬੈਠਾ ਹੈਗਾ, ਦੂਜੇ ਮੁੰਡੇ ਨੂੰ ਬੁਲਾਓ, ਆਪਾਂ ਗੱਲਬਾਤ ਕਰੀਏ।
ਨਹੀਂ ਭੈਣ ਜੀ, ਉਹ ਤਾਂ ਬਾਹਰ ਗਿਆ ਹੋਇਆਗਾ, ਤੂੰ ਸਾਨੂੰ ਹੀ ਦੱਸ ਦੇ, ਮੁੰਡਾ ਬੈਠਾ ਮੈਂ ਬੈਠੀ ਆ, ਸਾਨੂੰ ਦੱਸ ਦੇ ਕੀ ਗੱਲ ਹੈਗੀ। ਜਾਂ ਭਾਈ ਆਪਣੀ ਭੈਣ ਨੂੰ ਕਹਿ ਕੇ ਆ, ਕਹਿੰਦੇ ਚਾਹ ਬਣਾ ਲੈ ਥੋੜੀ ਜਿਹੀ।
ਨਹੀਂ, ਚਾਹ ਪਾਣੀ ਦੇ ਨਾਲ ਲੋੜ ਨਹੀਂਗੀ, ਇੱਥੇ ਬਹਿ ਕੇ ਗੱਲ ਕਰ ਲਓ।
ਐਂ ਭੈਣ ਜੀ, ਮੇਰੇ ਤਾਂ ਨਾ ਦਿਲ ਜਿਹਾ ਕੰਮੀ ਜਾਂਦਾ ਵੀ ਤੁਸੀਂ ਕਿਵੇਂ ਆ ਗਏ, ਨਾਲ ਤੁਸੀਂ ਮੁੰਡੇ ਨੂੰ ਇਹਨੂੰ ਲਿਆਏ ਪ੍ਰਾਹੁਣੇ ਨੂੰ, ਜੇ ਸਾਡੇ ਸਰੀਕੇ ਕਬੀਲੇ ਵਾਲਿਆਂ ਨੇ ਦੇਖ ਲਿਆ ਸਾਡੇ ਤਾਂ ਬਲਾਈ ਗੱਲਾਂ ਬਣਾਉਣਗੇ ਉਹ।
ਭੈਣ ਜੀ, ਇਹ ਗੱਲਾਂ ਨੂੰ ਛੱਡੋ, ਸਾਡੇ ਨਾ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋ ਗਈ, ਕਹਿੰਦੇ ਤੁਹਾਨੂੰ ਇਹੀ ਘਰ ਲੱਭਿਆ ਸੀਗਾ, ਨਾਲ ਨਾ ਰਿਸ਼ਤੇਦਾਰ ਸਾਨੂੰ ਤਾਂ ਨਾ ਚਿਹੇਡਾਂ ਕਰਦੇ ਨੇਗੇ।
ਭੈਣ ਜੀ, ਮੇਰੀ ਗੱਲ ਸੁਣ, ਅਸੀਂ ਤਾਂ ਕਿਸੇ ਗੱਲ ਦਾ ਓਹਲਾ ਰੱਖਿਆ ਹੀ ਨਹੀਂ ਹੈਗਾ। ਅਸੀਂ ਤਾਂ ਤੁਹਾਡੀ ਸਾਰੀ ਗੱਲ ਉੱਥੇ ਖੋਲ ਕੇ ਆਏ ਹਾਂ ਤੁਹਾਡੇ ਸਾਹਮਣੇ ਵੀ ਭਾਈ ਦੇਣ ਲੈਣ ਨੂੰ ਸਾਡੇ ਕੋਲੇ ਕੁਝ ਨਹੀਂ ਹੈਗਾ।
ਸਾਡੇ ਤਾਂ ਰਿਸ਼ਤੇਦਾਰਾਂ 'ਚ ਮੁੰਡਿਆਂ ਦੇ ਵਿਆਹ ਹੋਏ ਨੇਗੇ, ਪਰ ਪਰ ਕੇ ਨਾ ਦਾਜ ਦੀਆਂ ਟਰਾਲੀਆਂ ਆਈਆਂ ਨੇਗੀਆਂ। ਮੇਰਾ ਮੁੰਡਾ ਕਿਹੜਾ ਕਾਸ ਨਾਲੋਂ ਘੱਟ ਹੈਗਾ? ਚੰਗਾ ਘਰ ਬਾਰ ਹੈਗਾ, ਕੱਲਾ ਕੱਲਾ ਮੇਰਾ ਪੁੱਤ ਹੈਗਾ। ਭੈਣ ਜੀ, ਇਹ ਗੱਲ ਨਹੀਂ ਬਣਦੀ ਗੀ।
ਭੈਣ ਜੀ, ਅਸੀਂ ਤੁਹਾਨੂੰ ਉਦੋਂ ਪੁੱਛਿਆ ਸੀਗਾ ਵੀ ਤੁਹਾਡੀ ਕੋਈ ਮੰਗ ਤਾਂ ਨਹੀਂ ਹੈਗੀ।
ਮੇਰੀ ਗੱਲ ਸੁਣ ਲੈ ਭੈਣ ਜੀ, ਲਾਵਾਂ ਤੋਂ ਪਹਿਲਾਂ ਇੱਕ ਗੱਡੀ, 5 ਲੱਖ ਰੁਪਈਆ ਚਾਹੀਦਾ ਗਾ।
ਆਂਟੀ, ਇਹ ਕੀ ਗੱਲ ਹੋਈ? ਅਸੀਂ ਕਿੱਥੋਂ ਦੇ ਦਈਏ ਤੁਹਾਨੂੰ ਲਾਵਾਂ ਤੋਂ ਪਹਿਲਾਂ ਗੱਡੀ ਤੇ ਪੈਸੇ? ਪਹਿਲਾਂ ਹੀ ਤੁਹਾਡੇ ਨਾਲ ਮੰਮੀ ਵਰਗੇ ਨੇ ਗੱਲ ਖੋਲੀ ਸੀਗੀ ਬੀਬੀ ਸਾਡੇ ਕੋਲ ਕੁਝ ਨਹੀਂ ਹੈਗਾ, ਉਹ ਤਾਂ ਤੁਸੀਂ ਕੋਈ ਬੋਲੇ ਨਹੀਂ।
ਬਹਿ ਜਾ ਪੁੱਤ, ਬਹਿ ਜਾ।
ਤੁਸੀਂ ਤਾਂ ਜਮੀ ਚੁੱਪ ਕਰਕੇ ਭੈਣ ਜੀ, ਕੁਛ ਤਾਂ ਕਰਦੇ ਨਾ, ਕੋਈ ਸਿਆਉਣੇ ਦੀ ਗੱਲ ਨਾ, ਲੈਣਾ ਨਾ ਦੇਣਾ, ਤੁਸੀਂ ਤਾਂ ਚੁੱਪੀ ਕਰਕੇ ਬਹਿ ਗਏ ਆਰਾਮ ਨਾਲ। ਐਂ ਥੋੜਾ ਵਿਆਹ ਹੁੰਦੇ ਨੇਗੇ।
ਭੈਣ ਜੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਹੁਣ ਇਹੋ ਜਿਹੀਆਂ ਗੱਲਾਂ ਨਾ ਕਰੋ। ਹੁਣ ਤਾਂ ਭੈਣ ਜੀ 2 ਦਿਨ ਰਹਿ ਗਏ, ਹੁਣ ਇਹੋ ਜਿਹੀਆਂ ਗੱਲਾਂ ਨਾ ਕਰੋ, ਹੁਣ ਤਾਂ ਤੁਹਾਡੀ ਉਹ ਧੀ ਹੈਗੀ।
ਮੇਰੀ ਗੱਲ ਸੁਣ ਲਾ, ਇੰਨਾ ਕੁ ਤਾਂ ਤੁਹਾਨੂੰ ਕਰਨਾ ਪਊਗਾ, ਨਹੀਂ ਸਾਡੇ ਤੋਂ ਆਸ ਨਾ ਰੱਖਿਓ, ਅਸੀਂ ਬਰਾਤ ਲੈ ਕੇ ਇੱਥੇ ਆਉਂਦੇ ਨਹੀਂਗੇ।
ਭੈਣ ਜੀ, ਹੁਣ ਇੰਨੀਆਂ ਜਿਹੀਆਂ ਗੱਲਾਂ ਨਾ ਕਰੋ, ਮੇਰੀ ਧੀ ਦੀ ਤਾਂ ਨਾ ਹੁਣ ਬੇਇੱਜ਼ਤੀ ਹੋ ਜਾਣੀ ਹੈ, ਲੋਕ ਤਾਂ ਨਾ ਮੇਰੀ ਧੀ ਦੀਆਂ ਵੀ ਗੱਲਾਂ ਬਣਾ ਲੈਣਗੇ।
ਭੈਣ ਜੀ, ਆਪਦੇ ਜਵਾਕਾਂ ਖਾਤਰ ਨਾ ਸੌ ਕੁਛ ਕਰਦੇ ਹੈਗੇ, ਆਪਦੀ ਧੀ ਖਾਤਰ ਇੱਕ ਗੱਡੀ ਤੇ 5 ਲੱਖ ਰੁਪਈਆ ਵੀ ਨਹੀਂ ਕਰ ਸਕਦੇਗੇ।
ਆਂਟੀ, ਤੁਸੀਂ ਆਪ ਸੋਚ ਕੇ ਦੇਖੋ, ਜੇ ਤੁਹਾਡੇ ਘਰੇ ਧੀ ਹੁੰਦੀ ਤਾਂ ਲੋਕ ਉਹਦੇ ਨਾਲ ਐਂ ਕਰਦੇ? ਤੁਸੀਂ ਆਪ ਸੋਚ ਕੇ ਦੇਖੋ।
ਕਾਕਾ, ਤੂੰ ਛੋਟਾ ਗਾ, ਛੋਟਾ ਬਣ ਕੇ ਰਹਿ।
ਭਾਜੀ, ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ, ਮੇਰੀ ਭੈਣ ਨਾਲ ਐਂ ਨਾ ਕਰੋ।
ਅਸੀਂ ਕਿਹੜਾ ਕੋਈ ਬਾਹਲਾ ਜ਼ਿਆਦਾ ਮੰਗ ਲਿਆ, ਇੰਨਾ ਕੁ ਤਾਂ ਤੁਹਾਨੂੰ ਕਰਨਾ ਹੀ ਪਊਗਾ।
ਭਾਈ, ਤੁਸੀਂ ਆਪ ਸਿਆਣੇ ਹੋ, ਅਸੀਂ ਇੰਨਾ ਇੰਤਜ਼ਾਮ ਕਿਵੇਂ ਕਰ ਲਾਂਗੇ? ਥੋੜਾ ਟਾਈਮ ਤਾਂ ਦਿਓ ਸਾਨੂੰ।
ਭਾਈ, ਵਿਆਹ ਤੋਂ ਪਹਿਲਾਂ ਨਾ ਇੰਤਜ਼ਾਮ ਕਰ ਲਿਓ ਪੈਸਿਆਂ ਦਾ।
ਭੈਣ ਜੀ, ਇਹ ਵਿਆਹ ਨਾ ਹੋ ਗਿਆ ਤਾਂ ਸੌਦਾ ਹੋ ਗਿਆ ਫਿਰ।
ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜੇ ਇੰਤਜ਼ਾਮ ਕਰ ਲਿਆ ਤਾਂ ਤਾਂ ਸਾਡੇ ਨਾਲ ਕੁੜੀ ਨੂੰ ਤੋਰ ਦਿਓ, ਨਹੀਂ ਆਪਦੀ ਨੂੰ ਆਪ ਰੱਖ ਲਿਓ। ਚੱਲ ਪੁੱਤ, ਚੱਲੀਏ।
ਤੂੰ ਰੋਂਦੀ ਕਾਹਤੋਂ ਹੈ? ਨਹੀਂ ਫੋਨ ਕਰਿਆ ਤੇਰੇ ਮਾਮੇ ਨੂੰ ਤਾਂ ਵੀ ਮੇਰੀ ਨਾਨੀ ਨੂੰ ਭੇਜ ਦੇ, ਫਿਰ ਹੁਣ ਕਿਉਂ ਰੋਨੀ ਹੈ? ਮੈਂ ਆ ਗਈ, ਬਸ ਰੋਣਾ। ਗੱਲ ਦੱਸ ਮੈਂ ਚੁੱਕੀ ਹੈਗਾ, ਕੀ ਗੱਲ ਹੈ?
ਗੱਲ ਕੀ ਹੋਣੀ ਸੀ ਨਾਨੀ, ਜਦੋਂ ਮੇਰਾ ਰਿਸ਼ਤਾ ਕਰਕੇ ਆਏ ਸੀ ਉਹ ਤਾਂ ਤੁਸੀਂ ਕਹਿੰਦੇ ਸੀ ਵੀ ਉਹ ਕੁਛ ਨਹੀਂ ਮੰਗਦੇ।
ਕੱਖ ਵੀ ਨਹੀਂ ਮੰਗਿਆ ਤੀ।
ਹਾਂ, ਤੇ ਉਹ ਕੱਲ ਆਏ ਸੀਗੇ ਤੇ ਉਹ ਕਹਿੰਦੇ ਸਾਨੂੰ ਨਾ ਤਾਂ ਗੱਡੀ ਚਾਹੀਦੀ ਹੈ, ਨਾ 5 ਲੱਖ ਰੁਪਈਆ ਚਾਹੀਦਾ ਹੈਗਾ।
ਹੈਂ? ਹੈਂ? ਕੋਈ ਨਹੀਂ, ਮੈਂ ਕਰੂੰਗੀ ਗੱਲ ਉਹਨਾਂ ਨਾਲ।
ਅਸੀਂ ਤੇ ਕਹਿੰਦੇ ਆ ਤੇ ਵੱਧੋ ਵੱਧ ਕੁਛ ਬੋਲ ਕੇ ਗਏ ਨੇਗੇ ਮੇਰੇ ਵੀਰੇ ਨਾਲ।
ਹੈਂ ਕਰ, ਬਸ ਰੋਣਾ ਤੂੰ ਜਮਾ ਨਾ ਰੋ, ਮੈਂ ਕਰਦੀ ਹਾਂ ਗੱਲ। ਆਪਾਂ ਨੂੰ ਕਿ ਉੱਥੇ ਕੋਈ ਉਹ ਪਾਇਆ ਹੋਇਆਗਾ, ਕਾਰ ਪਾਈ ਹੋਈ ਹੈ, ਨਹੀਂ ਆਪਾਂ ਗੱਡੀਆਂ ਗੁੱਡੀਆਂ ਦੇ ਸਕਦੇ ਹੈਗੇ, ਸਾਲੇ ਲੱਗਦੇ ਨੇ, ਆਪਾਂ ਨੇ ਕਿਹੜਾ ਕੋਈ ਹੋਆ ਹੈ, ਆਪਾਂ ਨਹੀਂ ਕਰਦੇ ਹੈਗੇ ਫਿਰ ਹੋਰ ਕੀ ਮਰ ਗਏ। ਲੈ ਬੌਲੀ ਗੱਲ ਹੈ, ਤੂੰ ਟੈਨਸ਼ਨ ਕਰ ਲੈਣੀ ਹੈ, ਇਹ ਤਾਂ 100 ਵਾਰੀ ਹੁੰਦੀਆਂ ਨੇਗੀਆਂ। ਜਮਾ ਨਾ ਰੋ ਮੇਰੀ ਧੀ, ਲੈ ਇੰਨੀਆਂ ਜਿਹੀਆਂ ਗੱਲਾਂ ਨਹੀਂ ਹੈਗੀਆਂ। ਨਹੀਂ ਲੈ ਲਾ, ਉਹਨਾਂ ਦੇ ਕਿਹੜਾ ਰੋਜ਼ ਹੀ ਆਉਂਦੇ ਨੇਗੇ ਰਿਸ਼ਤੇ ਵਾਲੇ ਵੀ, ਅੱਜ ਰੋਜ਼ ਹੀ ਬਾਹਰ ਕੇ ਖੜੇ ਹੁੰਦੇ ਨੇ, ਉਹਨਾਂ ਨੇ ਤਾਂ ਭੱਜ ਕੇ ਲਿਆ ਰਿਸ਼ਤਾ ਉਦੋਂ ਤਾਂ।
ਉਦੋਂ ਤਾਂ ਗੱਡੀ ਦਾ ਗੱਲ ਨਾ, ਉਹ ਤਾਂ ਸੋਨੇ ਦੀ ਵੀ ਨਹੀਂ ਕੋਈ ਗੱਲ ਕਰੀ ਵੀ ਸਾਡੇ ਛਾਪ ਵੀ ਪਾਉਂਗੇ ਕਿ ਨਾ ਪਾਉਂਗੇ। ਅੱਜ ਉਹ ਗੱਡੀਆਂ ਮੰਗਦੇ ਨੇ, ਕਿੱਧਰ ਲਿਆ ਕੇ ਗੱਡੀਆਂ ਲੈਣ ਵਾਲੇ? ਕੋਈ ਨਹੀਂ, ਤੂੰ ਘਬਰਾ ਨਾ, ਮੈਂ ਕਰਦੀ ਹਾਂ ਉਹਨਾਂ ਨਾਲ ਗੱਲ।
ਨਾਨੀ, ਮੈਨੂੰ ਹੋਰ ਕਿਸੇ ਗੱਲ ਦਾ ਫਿਕਰ ਨਹੀਂ ਹੈਗਾ, ਮੰਮੀ ਬਿਮਾਰ ਹੈਗੀ, ਉਹਨੇ ਰੋ ਰੋ ਕੇ ਨਾ ਆਪਦਾ ਸਿਹਤ ਖਰਾਬ ਕਰ ਰੱਖੀ ਹੈਗੀ।
ਕਿੱਥੇ ਤੇਰੀ ਮੰਮੀ?
ਆ ਅੰਦਰ ਪਈ ਹੈ ਇੱਧਰ।
ਮੈਂ ਜਾ ਕੇ ਕਰਦੀ ਹਾਂ ਉਹਦੇ ਨਾਲ ਗੱਲ। ਕਿਉਂ ਰੋਂਦੀ ਐ? ਇਹ ਜੇ ਹੋਰ ਨਹੀਂ ਮਿਲਣਗੇ। ਲੈ,
ਚਾਹ ਵੀ ਮੰਮੀ ਨੇ ਹੋਟਲ ਤੇ ਧਰੀ ਪਈ ਐ। ਮੰਮੀ।
ਹਾਂ ਪੁੱਤ।
ਕੀ ਲੱਗਦਾ ਉਹ ਕਰਨਗੇ ਇੰਤਜ਼ਾਮ? ਮੈਨੂੰ ਤਾਂ ਲੱਗਦਾ ਕਿਤੇ ਹੋਰ ਹੀ ਨਾ ਪੰਗਾ ਪੈ ਜੇ।
ਆਪੇ ਕਰਨਗੇ ਪੁੱਤ ਇੰਤਜ਼ਾਮ, ਤਾਂ ਉਹਨਾਂ ਨੂੰ ਕਰਨਾ ਹੀ ਪਊਗਾ। ਫੇਰ ਦੇਖੀ ਉਹ ਤਾਂ ਭੱਜੇ ਫਿਰਨਗੇ ਜੇ ਉਹਨਾਂ ਦੀ ਕੁੜੀ ਦੇ ਰਿਸ਼ਤੇ ਨੂੰ ਆਪਾਂ ਜਵਾਬ ਦੇਤਾ। ਨਾਲੇ ਤੂੰ ਕਿਉਂ ਟੈਨਸ਼ਨ ਲੈਣਾਗਾ?
ਚੱਲ ਮੰਮੀ, ਫਿਰ ਤਾਂ ਬਾਹਲਾ ਵਧੀਆ ਹੋ ਜਾਊਗਾ ਜੇ ਉਹਨਾਂ ਨੇ ਗੱਡੀ ਦੇ ਪੈਸਿਆਂ ਦਾ ਇੰਤਜ਼ਾਮ ਕਰਤਾ, ਏਦੂ ਵਧੀਆ ਹੋਰ ਕੀ ਗੱਲ ਹੈਗੀ।
ਮੈਂ ਤਾਂ ਐਂ ਕਹਿੰਨੀ ਆ, ਜੇ ਉਹਨਾਂ ਨੇ ਪੈਸੇ ਦੇਤੇ ਉਹੀ ਨਾ ਡਾਰੀ ਸਾਰੇ।
ਮੰਮੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀ ਆ, ਪਹਿਲੇ ਪੈਸੇ ਆ ਤਾਂ ਜਾਣ ਦੇ, ਫੇਰ ਹੀ ਡੱਕਰੂੰਗਾ, ਫੇਰ ਹੀ ਖਰਾਬ ਕਰੂੰ ਜੇ ਪੈਸੇ ਘਰੇ ਆਉਣਗੇ।
ਦੇਖ ਲਾ, ਇਹ ਕਾਲੀ ਜ਼ਬਾਨ ਨੂੰ ਨਾ ਵਿੱਚ ਹੀ ਰੱਖਿਆ ਕਰ। ਕਿਹੜੀ ਇਹ ਤੇਰੀ ਕਾਲੀ ਜ਼ਬਾਨ ਆ, ਇਸ ਕਰਕੇ ਤਾਂ ਕੁਝ ਮਿਲਦਾ ਨਹੀਂ ਆਪਾਂ ਨੂੰ।
ਮੰਮੀ, ਤੂੰ ਵੀ ਗੱਲ ਪੈ ਗਈ, ਮੈਂ ਤਾਂ ਦੱਸੀ ਆ ਤੈਨੂੰ, ਕਿਹੀ ਆ ਕੁਛ।
ਦੱਸਣਾ ਕਾਹਨੂੰ ਆਗਾ, ਤੂੰ ਮੂੰਹ ਹੀ ਬੰਦ ਰੱਖਿਆ ਕਰ।
ਕੀ ਗੱਲ ਐ, ਐਂ ਕਿ ਬੈਠੀ ਐ ਤੂੰ? ਕਿਉਂ ਟੈਨਸ਼ਨ ਲੈਤੀ ਐ? ਕੀ ਗੱਲ ਐ? ਚੁੱਪ ਕਰ ਜਾ, ਆ ਜਾ, ਆਪਾਂ ਕਰਾਂਗੇ ਇੰਤਜ਼ਾਮ ਸਾਰਾ। ਇਹੀ ਜਿਹੀ ਗੱਲ ਨਾ ਸੋਚ।
ਨਾਨੀ ਜੀ, ਮੈਂ ਵਿਆਹ ਨਹੀਂ ਕਰਾਉਣਾ ਇਹ ਦਾਜ ਦੇ ਲਾਲਚੀਆਂ ਦੇ ਘਰ।
ਨਾ, ਆਪਾਂ ਕਰਦੇ ਨਹੀਂ ਗੇ, ਆਪਾਂ ਕਰਦੇ ਨਹੀਂ। ਉਹ ਕਿਹੜਾ ਅੱਜ ਹੀ ਵਿਆਹ ਲੈਣਗੇ, ਦੇਖੂੰਗੀ ਮੈਂ ਜਿੱਦੇ ਵਿਆਹ ਲਿਆ।
ਇੰਨੇ ਕੁ ਚਿਰ ਚ ਆਪਾਂ ਕਿੱਥੋਂ ਇੰਨਾ ਇੰਤਜ਼ਾਮ ਕਰ ਦਾਂਗੇ? ਜੇ ਨਾ ਰਿਸ਼ਤਾ ਕੀਤਾ ਤਾਂ ਆਪਣੀ ਕਿੱਡੀ ਬੇਇੱਜ਼ਤੀ ਹੋ ਜੂ ਬੇਬੇ।
ਮੰਮੀ, ਪੈਸੇ ਤਾਂ ਕਿਸੇ ਪਾਸੋਂ ਹੋ ਜਾਣਗੇ, ਪਰ ਇਹ ਲੋਕਾਂ ਨੇ ਸਾਰੀ ਉਮਰ ਭੈਣ ਨੂੰ ਤੰਗ ਕਰਨਾਗਾ।
ਮੰਮੀ, ਉੱਥੇ ਰਿਸ਼ਤਾ ਕਰਨ ਨਾਲੋਂ ਤਾਂ ਚੰਗਾ ਹੀ ਹੈ, ਚਾਰ ਦਿਨ ਲੋਕਾਂ ਦੀਆਂ ਗੱਲਾਂ ਸੁਣ ਲਾਂਗੇ।
ਪੁੱਤ, ਤੁਸੀਂ ਤਾਂ ਨਿਆਣੇ ਹੋਗੇ, ਤੁਹਾਨੂੰ ਕੀ ਪਤਾ ਹੈ, ਜਦੋਂ ਕੁੜੀ ਦਾ ਰਿਸ਼ਤਾ ਟੁੱਟਦਾ ਨਾ, ਬਹੁਤ ਦੁੱਖ ਹੋ ਜਾਂਦਾ ਉਦੋਂ।
ਇਹ ਕੀ ਗੱਲ ਹੋਈ? ਪਹਿਲਾਂ ਤਾਂ ਮੈਨੂੰ ਜਾਣ ਦੇ, ਪਹਿਲਾਂ ਤਾਂ ਉਹਨਾਂ ਦੀ ਮੈਂ ਭਾਜੀ ਮੋੜ ਕੇ ਆਊਂ ਸਮਾਰ ਕੇ, ਫੇਰ ਆਪਾਂ ਵਿਆਹ ਤਾਂ ਉਸੇ ਦਿਨ ਦੀ ਕਰਾਂਗੇ।
ਨਾਨੀ, ਤੂੰ ਇਹ ਗੱਲਾਂ ਕਰੀ ਤਾਂ ਜਾਨੀ ਆ, ਨਾਲੇ ਇੰਨਾ ਜਲਦੀ ਕਿਵੇਂ ਹੋਊਗਾ?
ਚਲੋ ਪੁੱਤ, ਤੁਸੀਂ ਕੋਈ ਟੈਨਸ਼ਨ ਲੈਤੀ ਹੈ? ਵਿਆਹ ਦੀ ਤਿਆਰੀ ਕਰੋ। ਤੂੰ ਉੱਠ, ਕੰਮ ਲੱਗ, ਉਸੇ ਦਿਨ ਤੇ ਵਿਆਹ ਕੇ ਤੋਰਾਂਗੇ ਕੁੜੀ, ਮੈਨੂੰ ਜਾਣ ਦੇ ਕਰਾਂ ਉੱਥੇ।
ਮੰਮੀ, ਵਿਆਹ ਤਾਂ ਚੱਲ ਹੀ ਪਿਆ, ਵਿਆਹ ਤਾਂ ਇੱਕ ਦਿਨ ਰਹਿ ਗਿਆ, ਉਹ ਤਾਂ ਹਲੇ ਤੱਕ ਵੀ ਨਹੀਂ ਆਏ, ਮੈਨੂੰ ਨਹੀਂ ਲੱਗਦਾ ਵੀ ਉਹ ਆਉਣਗੇ।
ਟਾਈਮ ਦੇਖੀ, ਹਜੇ 11 ਵਜੇ ਨੇ, ਸਾਰਾ ਦਿਨ ਪਿਆਗਾ, ਬਥੇਰਾ ਆਉਣਗੇ ਉਹ।
ਲੈ ਆ ਗਏ।
ਲੈ,
ਸਾਡਾ ਆਉਣਾ ਬਣਦਾ ਹੀ ਸੀ ਭਾਈ।
ਇਹ ਤਾਂ ਪਤੀ ਸੀਗਾ ਵੀ ਤੁਸੀਂ ਆਉਂਗੇ, ਧੀ ਖਾਤਰ ਸਾਰਾ ਕੁਝ ਹੀ ਕਰਦੇ ਨੇ।
ਲੈ ਰਾਣੀ, ਕੁਰਸੀ ਤੇ ਬਹਿ ਜਾਓ।
ਲੈ ਭਾਈ, ਤੁਸੀਂ ਬੈਠੋ, ਮੈਂ ਚਾਹ ਕਰਕੇ ਲਿਆਉਂਦੀ ਹਾਂ।
ਬਹਿ ਜਾ ਭਾਈ, ਚਾਹ ਦੀ ਤਾਂ ਲੋੜ ਨਹੀਂ, ਬਹਿ ਜਾ, ਗੱਲ ਸੁਣ ਲੈ ਸਾਡੀ ਤੂੰ।
ਲੈ ਦੱਸੋ ਭਾਈ, ਕੀ ਗੱਲ ਹੈਗੀ?
ਆਈ ਤਾਂ ਆਪਦੀ ਕੁੜੀ ਦਾ ਵਿਆਹ ਰੱਖਤਾ ਭਾਈ, ਆਈ ਤਾਂ ਸਾਨੂੰ ਮਠਿਆਈ ਦਾ ਡੱਬਾ ਦੇਣ ਆਇਆ। ਸਾਡੇ ਕੋਲੇ ਨਾ 5 ਲੱਖ, ਨਾ ਸਾਡੇ ਕੋਲੇ ਗੱਡੀ।
ਇਹ ਕੀ ਚੌੜ ਜੀ ਕਰੀ ਜਾਂਦੇ ਹੋ ਜੀ?
ਚੌੜ ਤਾਂ ਬਾਈ ਤੁਸੀਂ ਕਰਕੇ ਤੇ ਚੌੜ ਕਰਨ ਨਹੀਂ ਆਏ ਹੈਗੇ, ਆਈ ਤਾਂ ਤੁਹਾਨੂੰ ਦੱਸਣਾ ਆ ਅਸੀਂ ਤੁਹਾਡੇ ਤੇ ਰਪਟ ਲਿਖਿਆ ਹੈ ਥਾਣੇ, ਜਿੱਥੇ ਭੱਜਣਾ ਉੱਥੇ ਭੱਜ ਲਓ। ਹੁਣ ਸੋਥੋਂ ਵਿਆਹ ਤੇ ਤਾਂ ਆਈ ਨਹੀਂ ਜਾਣਾ, ਤੁਸੀਂ ਅੱਜ ਹੀ ਮੂੰਹ ਮਿੱਠਾ ਕਰ ਲਓ।
ਆਹ ਕੀ ਗੱਲਾਂ ਕਰਦੇ ਹੋਗੇ? ਨਾ ਤਾਂ ਅਸੀਂ ਕੋਈ ਗੱਡੀ ਮੰਗੀ ਆ, ਨਾ ਅਸੀਂ ਕੋਈ ਪੈਸੇ ਮੰਗੇ ਆ। ਪੁੱਤ, ਆਪਾਂ ਤਾਂ ਕੁਛ ਮੰਗੇ ਨਹੀਂ ਇਹਨਾਂ ਤੋਂ।
ਨਾ ਮੰਮੀ, ਬਈ ਅਸੀਂ ਤਾਂ ਉੱਥੋਂ ਕੁਝ ਮੰਗੇ ਨਹੀਂ ਹੈਗਾ ਯਾਰ।
ਕੀ ਸਬੂਤ ਆ ਤੁਹਾਡੇ ਕੋਲੇ?
ਲੈ ਭਾਈ, ਹੁਣ ਨਾ ਤਾਂ ਸਾਥੋਂ 5 ਲੱਖ ਗਿਣਿਆ ਗਿਆ, ਨਾ ਗੱਡੀ ਲਈ ਗਈ, ਖਰੀਦਣੀ ਆਈ ਮੇਰੇ ਬੱਚਿਆਂ ਨੂੰ, ਹੁਣ ਗੱਡੀ ਤੁਹਾਨੂੰ ਥਾਣੇ ਵਾਲੇ ਦੇਣਗੇ।
ਨਾਲੇ ਆਂਟੀ, ਜਿਹੜੀ ਤੁਸੀਂ ਆਹ ਗੱਲਾਂ ਕਰਦੇ ਹੋ ਨਾ ਵੀ ਇਸ ਨੇ ਕੁਝ ਮੰਗਿਆ ਨਹੀਂ, ਸਾਡੇ ਕੋਲੇ ਸਾਰੇ ਸਬੂਤ ਨੇ ਤੁਹਾਡੇ।
ਹੈ ਪੁੱਤ, ਕਿਹੜੇ ਸਬੂਤ ਨੇ ਤੁਹਾਡੇ ਕੋਲੇ?
ਆਂਟੀ, ਜੇ ਤੁਸੀਂ ਕੱਲ ਸਾਡੇ ਘਰੇ ਆਏ ਸੀ ਨਾ, ਅਮਰਤ ਨੇ ਸਾਰੀ ਤੁਹਾਡੀ ਵੀਡੀਓ ਬਣਾ ਲਈ ਜੋ ਤੁਸੀਂ ਗੱਡੀ ਤੇ ਪੈਸੇ ਮੰਗਦੇ ਸੀਗੇ, ਸਾਡੇ ਕੋਲੇ ਸਬੂਤ ਉਹ ਆ।
ਪੁੱਤ, ਅਸੀਂ ਤਾਂ ਕੁਛ ਨਹੀਂ ਮੰਗਦੇਗੇ, ਕਿਹੜਾ ਕੁਛ ਦੇਣਾ ਆਪਦੀ ਧੀ ਨੂੰ ਦੇ ਦਿਓ।
ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਤੁਹਾਡੇ ਵਰਗੇ ਲਾਲਚੀ ਲੋਕ ਬਣਾਉਂਦੇ ਨੇ। ਹੈਂ, ਜੇ ਤੁਹਾਡੇ ਧੀ ਹੋਵੇ ਤੁਹਾਨੂੰ ਫੇਰ ਪਤਾ ਲੱਗੇ ਧੀਆਂ ਦੀ ਕਿੱਡੀ ਕੁ ਪਰਖ ਪੈਂਦੀ ਹੈ, ਕਿੱਡਾ ਕੁ ਧੀਆਂ ਦਾ ਦੁੱਖ ਹੁੰਦਾ। ਸਿਆਣੇ ਲੋਕ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਜਿੱਥੇ ਧੀ ਨਾ ਹੋਵੇ ਨਾ, ਉੱਥੇ ਧੀ ਦਾ ਰਿਸ਼ਤਾ ਨਾ ਕਰੇ, ਉਹ ਧੀ ਨੂੰ ਧੀ ਸਮਝਦੇ ਨਹੀਂ। ਬਾਕੀ ਤਾਂ ਭਾਈ ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਬਾਕੀ ਤਾਂ ਪੁਲਿਸ ਵਾਲੇ ਕਾਰਵਾਈ ਪਾਉਣਗੇ ਤੁਹਾਡੇ ਤੇ ਜਿਹੜੀ ਪਾਉਣਗੇ।
ਨਾ ਜੀ, ਅਸੀਂ ਤਾਂ ਕੁਛ ਨਹੀਂ ਮੰਗਦੇ, ਅਸੀਂ ਤਾਂ ਐਂ ਕਹਿੰਦੇ ਆਂਗੇ ਆਪਦੀ ਧੀ ਨੂੰ ਨਾ ਤੰਨੇ ਕੱਪੜਿਆਂ 'ਚ ਭੇਜ ਦਿਓ।
ਨਹੀਂ ਆਂਟੀ, ਹੁਣ ਆਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਕੱਲ ਜਦੋਂ ਮੇਰੀ ਮੰਮੀ ਤੁਹਾਡੀਆਂ ਮਿੰਨਤਾਂ ਕਰਦੀ ਸੀ, ਉਹ ਤਾਂ ਤੁਸੀਂ ਇੱਕ ਵੀ ਨਹੀਂ ਸੁਣੀ ਉਹਦੀ। ਆਂਟੀ, ਆਹ ਨੀਵੀਂ ਪਾਉਣ ਦਾ ਹੁਣ ਕੋਈ ਫਾਇਦਾ ਨਹੀਂ, ਨਾਲੇ ਤੁਹਾਨੂੰ ਹੁਣ ਪਤਾ ਲੱਗੂਗਾ ਵੀ ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਕਰਨ ਦੀ ਸਜ਼ਾ ਕੀ ਹੁੰਦੀ ਹੈ।
ਨਾ ਤੁਹਾਨੂੰ ਐਂ ਸੀਗਾ ਵੀ ਇਹ ਡਰ ਗਏ, ਡਰ ਜਾਣਗੇ, ਡਰਦੇ ਡਰਦੇ ਨਹੀਂ ਅਸੀਂ। ਹੁਣ ਓਨੀ ਪੁੱਤ ਦੀ ਇੱਜ਼ਤ ਹੁੰਦੀ ਹੈ, ਓਨੀ ਧੀ ਦੀ ਹੁੰਦੀ ਹੈ। ਇਹ ਖੁੰਡੀ ਸ਼ੌਂਕ ਨੂੰ ਨਹੀਂ ਰੱਖੀ, ਤੁਹਾਡੇ ਵਰਗੇ ਲਾਲਚੀ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਹੋਈ ਹੈ, ਇਹ ਨਾ ਸੋਚੀ।
ਕਿਉਂ ਨਾਨੀ ਤੂੰ ਇਹਨਾਂ ਨਾਲ ਬੋਲਦੀ ਆ? ਆ ਫੜ ਬਾਈ ਡੱਬਾ, ਖਾ ਲਿਓ, ਪੱਕਣੇ ਦਾ ਤੁਹਾਡੇ ਹੈ ਨਹੀਂਗੇ। ਚੱਲ ਚੱਲੀਏ।
ਚੱਲ।
ਆ ਦੇਖ ਮੰਮੀ, ਲਾਲਚ ਕਰਨ ਦਾ ਨਤੀਜਾ। ਮੈਂ ਤੈਨੂੰ ਕਿਹਾ ਸੀ ਨਾ ਲਾਲਚ ਨਾ ਕਰ, ਕੋਈ ਪੰਗਾ ਨਾ ਪੈ ਜੇ ਕਿਤੇ। ਪੈ ਗਿਆ ਨਾ ਪੰਗਾ।
ਪੁੱਤ, ਗੱਡੀਆਂ ਤੇ ਪੈਸੇ ਤਾਂ ਤੂੰ ਮੰਗਦਾ ਸੀ, ਕਹਿੰਦਾ ਮੈਂ ਚੈਨ ਕਰਵਾਉਣੀ ਆ।
ਮੰਮੀ, ਮਿਲਣਾ ਤਾਂ ਹੁਣ ਆਪਾਂ ਨੂੰ ਕੁਝ ਨਹੀਂ, ਹੁਣ ਤਾਂ ਜਦੋਂ ਆਪਾਂ ਨੂੰ ਥਾਣਾ 'ਚ ਘੜੀਸਿਆ ਨਾ, ਆਪਣੀ ਇਕੱਲੀ ਬੇਇੱਜ਼ਤੀ ਹੋਊ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਪੁੱਤ, ਇਹ ਗੱਲ ਸਾਰੀ ਮੇਰੇ ਤੇ ਉਲਟੀ ਪੈ ਜੂਗੀ। ਕਿਹੜੀ ਹਕਾਰ ਦੀ ਸੱਟ ਹੁੰਦੀ ਹੈ ਨਾ, ਬਾਹਲੀ ਭੈੜੀ ਹੁੰਦੀ ਹੈ।
ਮਾਂ, ਲੱਡੂ ਨਹੀਂ ਦੇ ਕੇ, ਇਹ ਤਾਂ ਆਪਣੇ ਮੂੰਹ ਤੇ ਚਪੇੜ ਮਾਰ ਕੇ ਗਏ ਆ। ਹੁਣ ਤਾਂ ਪੁਲਿਸ ਆਉਣ ਵਾਲੀ ਹੋਊਗੀ, ਮੈਂ ਤਾਂ ਜਾਣਾ ਹੈਗਾ ਇੱਥੋਂ, ਤੂੰ ਕਿਤੇ ਹੋਰ ਰਹਿਣ ਦਾ ਇੰਤਜ਼ਾਮ ਕਰ ਹੁਣ।
ਪੁੱਤ, ਮੈਂ ਵੀ ਤੇਰੇ ਮਾਮੇ ਕੋਲ ਹੀ ਜਾਊਂਗੀ।
ਵਗ ਜਾ ਵਗ ਜਾ, ਛੇਤੀ ਕਰ।
ਜੋ ਹੁੰਦਾ ਹੈ ਰੱਬ ਚੰਗਾ ਹੀ ਕਰਦਾ ਹੈ, ਪਰ ਆਹ ਲਾਲਚੀਆਂ ਨਾਲ ਆਪਣਾ ਖਹਿੜਾ ਛੁੱਟਿਆ।
ਚੰਗੀ ਐ ਧੀਏ ਤੇਰੀ ਕਿਸਮਤ, ਜਿਹੜਾ ਉਹਨਾਂ ਨੂੰ ਖਹਿੜਾ ਛੁੱਟ ਗਿਆ, ਆਪਾਂ ਵਧੀਆ ਰਹਿ ਗਏ।
ਨਾਨੀ, ਜੇ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਨਾ, ਬਦਨਾਮੀ ਦੇ ਡਰ 'ਚ ਮਾਰੇ ਨੇ ਮੈਨੂੰ ਉੱਥੇ ਹੀ ਵਿਆਹ ਕਰ ਦੇਣਾ ਸੀਗਾ। ਮੈਂ ਵੀ ਹੋਰਾਂ ਕੁੜੀਆਂ ਵਾਂਗੂ ਦਾਜ ਦੀ ਬਲੀ ਚੜ ਜਾਂਦੀ। ਵਧੀਆ ਹੋਇਆ ਮੈਂ ਕਰਮਾਂ ਵਾਲੀ ਆ ਜਿਹਨੂੰ ਮੈਨੂੰ ਤੁਹਾਡੇ ਵਰਗੀ ਨਾਨੀ ਮਿਲੀ ਐ।
ਉਹ ਤਾਂ ਲੋਕ ਬੌਲੇ ਹੁੰਦੇ ਨੇ ਜਿਹੜੇ ਧੀਆਂ ਨੂੰ ਬੋਝ ਸਮਝਦੇ ਨੇਗੇ। ਧੀਆਂ ਬੋਝ ਨਹੀਂ ਹੁੰਦੀਆਂ ਹੈਗੀਆਂ, ਇਹ ਤਾਂ ਸਮਝਣ ਵਾਲੇ ਹੀ ਸਮਝਦੇ ਨੇ। ਦਾਜ ਦੇ ਲੋਭੀਆਂ ਨੂੰ ਧੀ ਨਹੀਂ ਦੇਣੀ ਚਾਹੀਦੀ, ਉੱਥੇ ਧੀ ਸੁਖੀ ਨਹੀਂ ਰਹਿੰਦੀ ਹੈਗੀ। ਅੱਜ ਆਪਾਂ ਔਖੇ ਸੌਖੇ ਉਹਦਾ ਲਾਲਚ ਪੂਰਾ ਕਰ ਦਿੰਦੇ ਹੈਂ, ਉਹ ਤਾਂ ਮੰਗੀ ਮੰਗੀ ਜਾਂਦੇ, ਮੰਗੀ ਮੰਗੀ ਜਾਂਦੇ।
ਨਾਨੀ, ਤੂੰ ਆ ਜਮਾਂ ਚੰਗਾ ਜਵਾਬ ਦਿੱਤਾ ਦਾਜ ਦੇ ਲਾਲਚੀਆਂ ਨੂੰ, ਇਹਨਾਂ ਨਾਲ ਐਂ ਹੋਣੀ ਚਾਹੀਦੀ ਸੀ।
ਭਾਈ ਆਪਾਂ ਨੂੰ ਸਾਰੀ ਉਮਰ ਤੰਗ ਕਰਦੇ, ਇਹ ਤਾਂ ਵਧੀਆ ਹੋ ਗਿਆ, ਆਪਣਾ ਖਹਿੜਾ ਛੁੱਟ ਗਿਆ ਹੈ।
ਹੋਰ ਵਧੀਆ ਕੀਤਾ।
ਨਾਲੇ ਹੋਰ ਨੂੰ ਚਾਰ ਨੂੰ ਕੰਨ ਹੋਣਗੇ ਵੀ ਜਿਹੜਾ ਦਿਨ ਤੇ ਧਰੇ ਤੇ ਜਵਾਬ ਦੇਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਨ੍ਹਾਂ ਨੇ ਵੀ ਸਾਡੀ ਵੀਡੀਓ ਐਂਡ ਤੱਕ ਦੇਖੀ, ਤੇ ਇਦਾਂ ਹੀ ਬਣੇ ਰਹੋ ਸਾਡੇ ਚੈਨਲ ਤੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇਹ ਵੀਡੀਓ 'ਚ ਤੁਸੀਂ ਬੇਬੇ ਨੂੰ ਦੇਖਿਆ ਤੇ ਬੇਬੇ ਵੀ ਆਸਟ੍ਰੇਲੀਆ ਤੋਂ ਆ ਗਈ ਤੇ ਹੁਣ ਬਸ ਰੈਗੂਲਰ ਆਇਆ ਕਰੂ ਆਪਣੀ ਵੀਡੀਓ 'ਚ, ਤੇ ਤੁਸੀਂ ਬਸ ਦੱਬ ਕੇ ਸਪੋਰਟ ਰੱਖਿਓ। ਤੇ ਹੁਣ ਵਾਰੀ ਉਹਨਾਂ ਦੀ ਆ ਜਿਨ੍ਹਾਂ ਨੇ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕੀਤੇ ਨੇ।
Paramjit Kaur Gill Canada, Jaswinder Kaur, Gagandeep Kaur, Jagtar Singh Chakk Bhaike, Ekam Karan, Rekha Barnala, Baljit Barnala, Dilpreet USA, Rupinder Singh Rinku, Harjant Singh Lubhana, Lakhvir Kaur, Parvinder Kotla, Rupinderdeep, Kuldeep Badesa, Daljit Kaur, Phula Singh. ਤੁਸੀਂ ਵੀ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਅਸੀਂ ਤੁਹਾਡੇ ਨਾਲ ਹੀ ਬੋਲਿਆ ਕਰਾਂਗੇ।
ਲਓ ਜੀ, ਕਰ ਲਓ ਹੁਣ ਬੇਬੇ ਨਾਲ ਗੱਲਬਾਤ।
ਲੈ ਭਾਈ ਆ ਗਈ ਮੈਂ ਹੁਣ ਬੱਪੀਆਂ ਨੇ, ਮੇਰਾ ਜਹਾਜ਼ ਆ ਗਿਆ। ਹੁਣ ਮੈਂ ਤੁਹਾਡੇ ਵੀਡੀਓ 'ਚ ਆਇਆ ਹਾਜ਼ਰ ਖੜਿਆ ਕਰੂੰਗੀ। ਹੁਣ ਸਾਨੂੰ ਕਮੈਂਟ ਕਮੁੰਟ ਵਧੀਆ ਕਰਿਆ ਕਰੋ, ਮੇਰੇ ਸ਼ੇਰ ਵਰਗੇ ਸਾਡੇ ਸਿਰ ਤੇ ਹੱਥ ਰੱਖੋ ਹੈਂ। ਪਰਮਾਤਮਾ ਤੁਹਾਨੂੰ ਵੀ ਤੰਦਰੁਸਤੀ ਦੇਵੇ ਪੁੱਤ। ਹੁਣ ਮੈਂ ਸਾਡੇ ਤੇ ਉਹ ਕਰੋ, ਮਿਹਰ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।